ਉਹ ਅੰਗਰੇਜ਼ਾਂ ਦੇ ਤੇ ਬਹਿ ਕੇ ਹਿਸਾਬ ਕਿਤਾਬ ਆਪਦਾ ਜੋ ਨਹਿਰੀ ਵਿਭਾਗ ਦਾ ਹੁੰਦਾ ਸੀ ਕੰਮ ਧੰਦਾ, ਇਹ ਸਾਰਾ ਮਤਲਬ ਵੀ ਪਤਾ ਨਹੀਂ ਕਿਹੜਾ ਚੂਨਾ ਜਾਂ ਸੀਮੈਂਟ ਲਾਉਂਦੇ ਸੀਗੇ ਉਹ, ਇਹ ਨਹੀਂ ਹਜੇ ਤੱਕ ਸਮਝ ਆਈ ਹਜੇ ਤੱਕ।
ਠੀਕ ਆ। ਹੂੰ ਵੀ ਇੱਥੇ ਕੁਰਸੀ ਹੁੰਦੀ ਹੋਊ ਤੇ ਇੱਥੇ ਹਿਸਾਬ ਕਿਤਾਬ ਹੁੰਦਾ ਹੋਊ ਨਾ, ਇੱਧਰ ਦੀ ਲੋਕ ਮਿਲਦੇ ਹੋਣਗੇ ਆ ਕੇ।
ਹਾਂ, ਇੱਥੇ ਪੂਰਾ ਹਿਸਾਬ ਕਿਤਾਬ। ਨਾ ਨਾ ਨਾ, ਇੱਧਰ ਦੀ ਨਹੀਂ, ਪਰਚੀ ਵਗੈਰਾ ਇੱਧਰ ਦੀ ਆ, ਟਿਕਟ ਇੱਧਰ ਦੀ।
ਅੱਛਾ, ਇੱਥੋਂ ਦੀ ਪਰਚੀ, ਠੀਕ ਆ।
ਹਾਂ, ਇੱਧਰ ਦੀ ਤਾਂ ਜਿਵੇਂ ਕਿਸੇ ਨੇ ਬਾਹਰ ਜਾਣਾ।
ਇਹ ਇਹ ਜੇ ਬਾਹਰ ਜਾਣਾ ਅਫਸਰ ਵਗੈਰਾ ਨੇ, ਓਕੇ।
ਹਾਂ ਹਾਂ, ਤੇ ਇਹ ਤਾਂ ਹੁਣ ਲੱਗੀ ਆ ਨਾ ਉਹ ਮੰਨ ਲਈ ਵੀ ਉੱਤੇ ਸੈਲਫਾਂ, ਉਹ ਉਹਨਾਂ ਨੇ ਅੰਗਰੇਜ਼ਾਂ ਨੇ ਇੱਕ ਸੌ ਤੀਹ ਸਾਲ ਪਹਿਲਾਂ ਬਣਾਈ ਹੋਈ ਸੀ ਸੈਲਫਾਂ।
ਸੈਲਫਾਂ, ਸੈਲਫਾਂ ਕਹਿ ਸਕਦੇ ਆ। ਹੂੰ ਦੇਖੋ ਕਿੰਨੀ ਐਡਵਾਂਸ ਉਹਨਾਂ ਦੀ ਸੋਚ ਦੀ।
ਤੇ ਉਹਨਾਂ ਨੇ ਇੱਕ ਲੂੰਬੇ ਬਣਾਏ ਸੀ, ਆਪਣੇ ਤਾਂ ਹੁਣ ਚੱਲੇ ਆ ਚਿਮਨੀਆਂ, ਆਪਣੇ ਤਾਂ ਹੁਣ ਆਏ ਗੈਸ ਦੇ ਉੱਤੇ ਲੱਗਦੀਆਂ ਆ, ਉਹਨਾਂ ਦੀਆਂ ਚਿਮਨੀਆਂ।
ਹੂੰ ਹੂੰ ਹਾਂ,
ਮਾੜਾ ਜਿਹਾ ਇੱਥੋਂ ਸ਼ਾਟ ਮਾਰੀ ਕਰਾਂ ਅੰਦਰੋਂ ਹਨਾ, ਆ ਦੇ ਕਿਉਂ ਧੂੰਆਂ ਹੈ, ਇੱਟ ਨਾਲ ਇੱਟ ਹੀ ਜੁੜੀ ਹੋਈ ਆ।
ਦੇਖੋ ਤਾਂ ਆਹ ਦੇ ਉਦੋਂ ਦਾ ਧੂੰਆਂ ਬਾਹਰ ਨਿਕਲਣ ਨੂੰ। ਇਹ ਵੀ ਗੱਲ ਆ ਬਈ, ਆ ਦੇਖੋ।
ਬਾਕੀ ਇੱਟ ਤਗੜੀ ਬਹੁਤ ਆ ਬਾਈ, ਦੇਖ ਆਹ ਇੱਟ ਲੈ, ਗਿੱਠ ਤੋਂ ਵੀ ਵੱਡੀ ਹੈਗੀ ਹਨਾ।
ਹੂੰ ਯਾਰ ਸਾਰੀਆਂ ਇੱਟਾਂ ਬਈ ਬੋਲੀਆਂ ਵਾ।
ਤੇ ਦੇਖ ਲੈ,
ਆ ਆ ਇੱਥੇ ਬਈ ਅੰਗਰੇਜ਼ ਬਾਲਟੀ ਭਰ ਕੇ ਪਾਣੀ ਦੇ ਨਹਾਉਂਦੇ ਹੋਣਗੇ ਯਾਰ।
ਹੋਰ
ਆਹ ਦੇ ਆਹ ਫਰਸ਼ ਤੇ ਨਾ ਦੇਖੀ ਹਨਾ,
ਇੱਥੋਂ ਇੱਥੋਂ ਬਾਲਟੀ ਭਰ ਲੈਂਦੇ ਹੋਣਗੇ, ਇੱਥੇ ਬਹਿ ਜਾਂਦੇ ਹੋਣਗੇ।
ਧਰਮੇ ਇੱਧਰ ਦੀ ਦਿਖਾਓ, ਆ ਦੇਖੋ ਆਹ ਪੱਥਰ ਤੇ ਬਹਿ ਕੇ ਇੱਥੇ ਬਾਲਟੀ ਰੱਖ ਕੇ ਅੰਗਰੇਜ਼ ਨਹਾਉਂਦੇ ਹੋਣਗੇ ਉਸ ਸਮੇਂ 'ਚ ਬਈ।
ਹਾਂ ਹਾਂ
ਮੈਨੂੰ ਤਾਂ ਇਹ ਲੱਗਦਾ ਵੀ ਬਾਕੀ ਆਪਾਂ ਕਹਿ ਨਹੀਂ ਸਕਦੇ, ਮਤਲਬ ਮੈਂ ਇੱਕ ਆਪਣੇ ਆਈਡੀਆ ਲਾ ਸਕਦੇ ਆ, ਆਈਡੀਆ।
ਹਾਂ, ਹੋ ਸਕਦਾ ਆਨੋ। ਹਾਂ ਬਹਿ ਯਾਰ, ਪੂਰੇ ਸਟੈਪ ਬਣੇ ਹੋਏ ਆ ਬਾਈ ਇਹ।
ਆਹ ਦੇਖਿਓ, ਆਹ ਦੇ ਸਟੈਪ ਬਣੇ ਹੋਏ, ਸਟੈਪ ਬਣੇ ਹੋਏ ਆ, ਪੌੜੀ ਆ ਯਾਰ ਹਨਾ।
ਹੂੰ ਹੂੰ
ਸਹੀ ਗੱਲ ਆ। ਚੁਗਲਖੋਰ ਨਾ ਚੁਗਲੀਓਂ ਬਾਜ ਰਹਿੰਦੇ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ, ਕੱਚਿਆਂ ਕੋਠਿਆਂ ਨੂੰ ਜੇਕਰ ਲਿਪੀਏ ਨਾ, ਆਖਰ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ। ਮਿੱਤਰੋ, ਅੱਜ ਨਾ ਅਸੀਂ ਉਸ ਜਿਵੇਂ ਕਹਿੰਦੀ ਇੱਕ ਹਵੇਲੀ ਦੇ ਵਿੱਚ ਖੜੇ ਆ, ਇਹਨੂੰ ਨਹਿਰੀ ਕੋਠੀ ਵੀ ਕਹਿ ਦਿੰਦੇ ਆ ਹਨਾ ਜੀ।
ਹਾਂ, ਨਹਿਰੀ ਕੋਠੀ।
ਤੇ ਹਾਂ, ਤੇ ਜਿਹਦੀ ਅੱਜ ਤੋਂ ਉਮਰ ਡਾਕਟਰ ਸਾਹਿਬ ਡਾਕਟਰ ਸਾਹਿਬ ਕਿੰਨੇ ਸਾਲ ਕਹਿ ਸਕਦੇ ਆ, ਕਿੰਨੇ ਸਾਲ ਦੀ ਹੋ ਗਈ ਹੋਵੇ?
ਤਕਰੀਬਨ ਉੱਨੀ ਸੌ ਸੰਤਾਲੀ ਦੇ ਵਿੱਚ ਗੋਰੇ ਇੱਥੋਂ ਗਏ ਆ ਤੇ ਹਾਂ, ਉਦੋਂ ਪੰਜਾਹ ਸਾਲ ਪਹਿਲਾਂ ਦੀ ਆ, ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ ਇਹ ਪੰਜਾਹ ਸਾਲ ਪਹਿਲਾਂ ਦੀਆਂ ਬਿਲਡਿੰਗਾਂ ਇੱਥੇ ਉਵੇਂ ਬਣੀਆਂ ਬਣਾਈਆਂ ਛੱਡ ਗਏ।
ਉੱਨੀ ਸੌ ਸੰਤਾਲੀ ਦੇ ਵਿੱਚ ਇੱਥੋਂ ਗਏ ਆ। ਹੂੰ ਅੱਛਾ।
ਤੇ ਪੰਜਾਹ ਉਹ ਲਾ ਲਓ, ਅਠੱਤਰ ਹੁਣ ਲਾ ਲਓ ਦੋ ਹਜ਼ਾਰ ਪੱਚੀ ਦੇ ਹਿਸਾਬ ਨਾਲ, ਮੰਨ ਲਈ ਤਕਰੀਬਨ ਇੱਕ ਸੌ ਪੱਚੀ ਤੀਹ ਸਾਲ ਉਮਰ ਹੋ ਗਈ।
ਹੂੰ
ਪਰ ਇੱਕ ਵਾਰ ਕੈਮਰਾ ਮਾਰ ਕੇ ਦੇਖੋ, ਆਪਣੇ ਪਾਏ ਹੋਏ ਲੈਂਟਰ ਵੀ ਮੰਨ ਲਾ ਵੀ ਵੀਹ ਸਾਲ ਪੱਚੀ ਸਾਲਾਂ ਬਾਅਦ ਤਰੇੜਾਂ ਹਟ ਜਾਂਦੇ ਆ।
ਹਾਂ ਤੇ
ਇਹ ਉਸ ਟਾਈਮ ਦੀਆਂ ਡਾਟਾਂ ਤੇ ਹੈਗਾ, ਠੀਕ ਹੈ ਨਾ ਇਹ ਬਿਲਡਿੰਗ।
ਬਿਲਕੁਲ। ਹੂੰ ਡਾਟਾਂ ਤੇ ਆ। ਬਾਕੀ ਤੁਹਾਨੂੰ ਮੈਂ ਦੱਸਦਾ ਵੀ ਸੱਜਣੋ, ਇਹ ਜਿਵੇਂ ਕਹਿੰਦੀ ਨਾ, ਇੱਥੇ ਬੜੇ ਲੋਕ ਸ਼ੂਟਿੰਗ ਕਰਨ ਵਾਸਤੇ ਆਉਂਦੇ ਆ, ਬੜਿਆਂ ਨੇ ਆਉਣਾ ਵੀ ਹੈ, ਸਾਡੀ ਵੀਡੀਓ ਤੋਂ ਬਾਅਦ ਬੜਿਆਂ ਨੇ ਆਉਣਾ ਵੀ ਹੈ।
ਹੂੰ ਹੂੰ
ਤਾਂ ਅੱਜ ਤਾਂ ਆਪਣੇ ਧਰਮੇ ਇੱਧਰ ਦਿਖਾ ਵੀ ਇਹ ਚੀਜ਼ਾਂ ਨਾ ਅੱਜ ਉਹ ਰਹਿ ਗਈਆਂ ਜਿਹੜੀਆਂ ਸਾਨੂੰ ਵਿਰਾਸਤ ਦੇ ਵਿੱਚ ਮਿਲੀਆਂ ਹੋਈਆਂ ਨੇ ਬਾਈ, ਹਨਾ ਹਨਾ ਸਾਡੇ।
ਵਿਰਾਸਤ ਦੇ ਵਿੱਚ ਮਿਲੀਆਂ ਹੋਈਆਂ, ਜਿਵੇਂ ਇੱਥੇ ਨਾ ਗਾਣੇ ਸ਼ੂਟ ਹੋਏ ਸੀ, ਆਹ ਦੇਖੋ ਤੁਸੀਂ ਦੇਖ ਸਕਦੇ ਹੋ ਗਾਣਿਆਂ ਦੇ ਉੱਤੇ ਅਗਲਾ ਉਵੇਂ ਨਾਮ ਵਗੈਰਾ ਲਿਖ ਲੈਂਦਾ ਹਨਾ, ਇਹ ਸਾਰਾ ਕੁਝ।
ਹਾਂ
ਤੇ ਇੱਕ ਤੁਹਾਨੂੰ ਉਸ ਟਾਈਮ ਦਾ ਗੋਰਿਆਂ ਦੇ ਟਾਈਮ ਦਾ ਨਾ ਇੱਕ ਟੇਬਲ ਬਣਾਇਆ ਹੋਇਆ ਉਹਨਾਂ ਦਾ, ਆਪਣੇ ਤਾਂ ਹੁਣ ਟੇਬਲ ਚੱਲਦੇ ਨਾ ਮਾਰਬਲ ਦੇ, ਉਹ ਜਿਹੜਾ ਉਧਰ ਕਾਰਨਰ ਤੇ ਆਗਾ ਫਰੰਟ ਤੇ ਇਹਨਾਂ ਦਾ ਕਮਰਾ ਗੋਰਿਆਂ ਦਾ ਬਣਾਇਆ ਹੋਇਆ ਸੀਗਾ, ਉੱਥੇ ਉਹਨਾਂ ਨੇ ਉਹ ਟੇਬਲ, ਉਹ ਟੇਬਲ ਹਜੇ ਤੱਕ ਨਹੀਂ ਹਿੱਲਿਆ, ਉਵੇਂ ਹੀ ਪਿਆ।
ਅੱਛਾ। ਹੂੰ ਹੂੰ ਅੱਛਾ। ਹੂੰ ਅੱਛਾ, ਹਾਲੇ ਤੱਕ ਕੋਈ ਪਿਆ।
ਇਹਦੇ ਵਿੱਚ ਦੀ ਹਾਂ ਲੰਘ ਲੰਘ ਕੇ ਦੇ ਸਕਦੇ ਆ, ਪਰ ਹੈ ਥੋੜਾ ਰਿਸਕੀ ਆ। ਉਹ ਸਾਹਮਣੇ ਟੇਬਲ ਆਗਾ ਉਹ ਅੰਗਰੇਜ਼ਾਂ ਦੇ ਤੇ ਬਹਿ ਕੇ ਹਿਸਾਬ ਕਿਤਾਬ ਆਪਦਾ ਜੋ ਨਹਿਰੀ ਵਿਭਾਗ ਦਾ ਹੁੰਦਾ ਸੀ ਕੰਮ ਧੰਦਾ, ਇਹ ਸਾਰਾ ਮਤਲਬ ਵੀ ਪਤਾ ਨਹੀਂ ਕਿਹੜਾ ਚੂਨਾ ਜਾਂ ਸੀਮੈਂਟ ਲਾਉਂਦੇ ਸੀਗੇ ਉਹ, ਇਹ ਨਹੀਂ ਹਜੇ ਤੱਕ ਸਮਝ ਆਈ ਹਜੇ ਤੱਕ।
ਠੀਕ ਆ। ਹੂੰ ਵੀ ਇੱਥੇ ਕੁਰਸੀ ਹੁੰਦੀ ਹੋਊ ਤੇ ਇੱਥੇ ਹਿਸਾਬ ਕਿਤਾਬ ਹੁੰਦਾ ਹੋਊ ਨਾ, ਇੱਧਰ ਦੀ ਲੋਕ ਮਿਲਦੇ ਹੋਣਗੇ ਆ ਕੇ।
ਹਾਂ, ਇੱਥੇ ਪੂਰਾ ਹਿਸਾਬ ਕਿਤਾਬ। ਨਾ ਨਾ ਨਾ, ਇੱਧਰ ਦੀ ਨਹੀਂ, ਪਰਚੀ ਵਗੈਰਾ ਇੱਧਰ ਦੀ ਆ, ਟਿਕਟ ਇੱਧਰ ਦੀ।
ਅੱਛਾ, ਇੱਥੋਂ ਦੀ ਪਰਚੀ, ਠੀਕ ਆ।
ਹਾਂ, ਇੱਧਰ ਦੀ ਤਾਂ ਜਿਵੇਂ ਕਿਸੇ ਨੇ ਬਾਹਰ ਜਾਣਾ।
ਇਹ ਇਹ ਜੇ ਬਾਹਰ ਜਾਣਾ ਅਫਸਰ ਵਗੈਰਾ ਨੇ, ਓਕੇ।
ਹਾਂ ਹਾਂ, ਤੇ ਜਿਵੇਂ ਆਹ ਨਹਿਰ ਆ, ਹੁਣ ਇੱਥੇ ਹੋਰ ਵੀ ਬਿਲਡਿੰਗਾਂ ਨੇਗੀਆਂ ਇਹਦੀਆਂ, ਕੱਲੀ ਇੰਨੀ ਕੁ ਨਹੀਂ ਹੈਗੀ ਇੱਕ।
ਅੱਛਾ, ਤੇ ਆਪਾਂ ਇੱਧਰੋਂ ਵੀ ਦਿਖਾਉਣੇ ਆ। ਤੇ ਸੱਜਣੋ, ਗੱਲ ਕੱਲੀ ਬਿਲਡਿੰਗ ਹੁਣ ਇੱਥੇ ਮੋਰ ਵੀ ਦਿਖਾਉਣੇ ਆ।
ਹੂੰ
ਇੱਥੇ ਬਾਈ ਕਹਿੰਦਾ ਵੀ ਬਈ ਇੱਥੇ ਆਪਣੇ ਡਾਕਟਰ ਸਾਹਿਬ ਕਿਹੜੇ ਕਿਹੜੇ ਜਾਨਵਰ ਮਿਲ ਜਾਂਦੇ ਹਲੇ ਵੀ ਪੰਛੀ
ਜਾਨਵਰ ਤਾਂ ਬਈ ਜਦੋਂ ਰਾਤ ਨੂੰ ਜਾਂ ਹਨੇਰੇ ਸਵੇਰੇ ਲੰਘਦੇ ਆ, ਬਾਹਲੇ ਹੀ ਮਿਲਦੇ ਆਗੇ। ਜਿਵੇਂ ਉਹ ਇੱਕ ਮੋਰ ਪਿਆ ਦੇਖਦੇ ਹੋ ਤੁਸੀਂ, ਉਹ ਉਹਦੇ ਤੁਰਿਆ ਜਾਂਦਾ ਹੈਗਾ, ਜ਼ੂਮ ਕਰਕੇ ਦਿਖਾ ਦੇ ਧਰਮੇ।
ਹਨਾ?
ਤੇ ਉਹ ਪਾਪੂਲਰਾਂ ਦੇ ਵਿੱਚ ਇਹ ਨਾ ਮਹਿਕਮੇ ਨੇ ਹੁਣ ਦੁਬਾਰੇ ਇਹਨੂੰ ਰਿਵਿਊ ਕਰਨ ਲੱਗੇ ਹੋਏ ਹੈਗੇ।
ਆ ਉਰੇ ਵੀ ਜਿਵੇਂ ਉਹ ਜੱਗ ਲਿਖਿਆ ਹੋਇਆ, ਇੱਥੇ ਕੋਈ ਗਾਣਾ ਸ਼ੂਟ ਹੋਇਆ ਹੋਣਾ ਨਾ ਜੀ।
ਹਾਂ, ਗਾਣੇ ਇੱਥੇ ਚੱਲਦੇ ਹੀ ਰਹਿੰਦੇ ਆ, ਆਏ ਦਿਨ ਅਸੀਂ ਤਾਂ ਦੇਖਦੇ ਹੀ ਰਹਿੰਦੇ।
ਅੱਛਾ
ਇੱਥੇ ਵਿਆਹਾਂ ਸ਼ਾਦੀਆਂ ਵਾਲੇ ਬਹੁਤ ਆਉਂਦੇ ਆ ਬਈ, ਪ੍ਰੀ ਵੈਡਿੰਗ ਵਾਲੇ ਬਹੁਤ ਆਉਂਦੇ ਹੈਗੇ ਇੱਥੇ।
ਅੱਛਾ, ਪ੍ਰੀ ਇਹ ਗੱਲ ਬਈ ਅਸਲ ਪਤਾ ਕਾਰਨ ਕੀ ਹੈ, ਜਿਵੇਂ ਨਾ ਚਲੋ ਲੋਕੇਸ਼ਨਾਂ ਤਾਂ ਬਹੁਤ ਬਣ ਗਈਆਂ ਹਨਾ, ਪਰ ਉਹ ਰੈਂਟ ਤੇ ਨੇ, ਅਗਲਾ ਕਹਿੰਦਾ ਯਾਰ ਨਾਲੇ ਤਾਂ ਪੁਰਾਣੀ ਇੱਕ ਉਹ ਚੀਜ਼ ਹੈ, ਇਮਾਰਤ ਹੈ, ਵੀ ਸੂਟ ਬੜਾ ਘੈਂਟ ਆ ਜਾਣਾ ਨਾ ਉਰੇ।
ਹੂੰ ਹਾਂ, ਸੂਟ ਦੇਖ, ਇਹ ਨਹੀਂ ਹੈਗਾ ਵੀ ਇੱਥੇ ਗਰੀਬ ਲੋਕ ਆਏ ਕਰਦੇ ਆ, ਅਮੀਰ ਤੋਂ ਅਮੀਰ ਲੋਕ ਆ ਕੇ ਵੀ ਆਪਦੀ ਪ੍ਰੀ ਵੈਡਿੰਗ ਦੇ ਵਿੱਚ ਇੱਥੋਂ ਸ਼ਾਟ ਲੈਂਦੇ ਹੈਗੇ।
ਹਾਂ ਹੂੰ ਅੱਛਾ
ਉਹਨਾਂ ਦੀਆਂ ਗੱਡੀਆਂ ਦਾ ਉੱਥੋਂ ਪਤਾ ਲੱਗ ਜਾਂਦਾ। ਜਿਵੇਂ ਉਹ ਬਿਲਡਿੰਗ ਆ, ਉਹ ਮੰਨ ਲ ਵੀ ਇੱਕ ਤਾਂ ਹੁੰਦੇ ਨਾ ਵਧੀਆ ਬਿਲਡਿੰਗਾਂ ਦੇ ਵਿੱਚ ਲੋਕ ਜ਼ਿਆਦਾਤਰ ਆਹ ਜਿਹੜੀਆਂ ਪੁਰਾਣੀਆਂ ਇਮਾਰਤਾਂ ਨੇ, ਜਿਵੇਂ ਆਹ ਲੱਕੜ ਆ ਗਈ ਦੇਖ ਲਓ, ਇਹਨੂੰ ਕਿਤੇ ਸਿਉਂਕ ਲੱਗੀ ਆ,
ਹੂੰ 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 ਨਹੀਂ ਲੱਗੀ ਬਈ। ਇੱਕ ਹੋਰ ਗੱਲ ਹੈ,
ਇੱਕ ਸੌ ਤੀਹ ਸਾਲ ਪੁਰਾਣੀ ਲੱਕੜ ਆ ਗਈ ਇਹ ਦੇਖ ਲਓ।
ਆਹ ਦੇਖੋ, ਹਾਂ ਇੱਕ ਸੌ ਤੀਹ ਪੈਂਤੀ ਸਾਲ ਪੁਰਾਣੀ ਲੱਕੜ ਹੈ ਜਿਹੜੀ ਹਾਲੇ ਤੱਕ ਉਹ ਵੀ ਖੜੀ ਹੈ, ਜਾਨ ਜਾਨ ਵੀ ਹੈਗੀ ਇਹਦੇ ਵਿੱਚ ਦੱਸਦੀ ਹੈ ਹਨਾ।
ਹਾਂ, ਉਵੇਂ ਹੀ ਖੜੀ, ਪੂਰੀ ਜਾਨ ਹੈਗੀ, ਦੇਖ ਸਕਦੇ ਹੋ ਤੁਸੀਂ ਹਨਾ।
ਤੇ ਬਈ ਗੱਲ ਗੱਲ ਇੱਕ ਇਹ ਵੀ ਆ, ਚਲੋ ਜਿਵੇਂ ਆਪਾਂ ਲੋਕੇਸ਼ਨਾਂ ਦੀ ਗੱਲ ਕਰਦੇ ਸੀ ਹਨਾ, ਉਹ ਤਾਂ ਚਲੋ ਲੋਕੇਸ਼ਨ ਆ ਗਈ ਇੱਕ ਡੁਪਲੀਕੇਟ, ਇਹ ਆ ਗਈ ਓਰੀਜਨਲ ਹਨਾ।
ਹਾਂ ਹੂੰ ਇਹ ਰੀਜਨਲ ਆ, ਅਮੀਰ ਲੋਕ ਇੱਥੇ ਰੀਜਨਲ ਮਤਲਬ ਵੀ ਬਣਾਉਂਦੇ ਹੈਗੇ।
ਧਰਮੇ ਹੋਰ ਦਿਖਾ, ਦਿਖਾ ਜਿਹੜੀਆਂ ਨਾ ਇੱਟਾਂ ਨੇ ਡਾਟਾਂ ਲੱਗੀਆਂ ਹੋਈਆਂ ਨੇ, ਉਹ ਕੋਈ ਲਿਪਿਆਈ ਨਹੀਂ, ਸਿਰਫ ਚੂਨਾ ਵਿਚਾਲੇ ਲਾਇਆ ਹੋਇਆ, ਜਿਵੇਂ ਆਪਾਂ ਮਸਾਲਾ ਲਾਉਣੇ ਹੁੰਦੇ ਆ।
ਹੂੰ
ਇਹ ਇਹ ਸੱਤ ਚਲੋ ਜਿਵੇਂ ਇਹਦੇ ਵਿਚਾਲ ਦੀ ਹੈ ਨਾ ਗਲਾ ਨਿਕਲ ਗਿਆ ਹਨਾ।
ਹਾਂ,
ਤੇ ਇੱਧਰ ਦਿਖਾਈ, ਉਹ ਦੇਖੋ ਲੈ ਬੜਾ ਕੁਛ ਯਾਰ ਇੱਥੇ ਦੇਖਣ ਨੂੰ ਆ, ਬਹੁਤ ਘੈਂਟ ਘੈਂਟ ਚੀਜ਼ਾਂ।
ਪਰ ਆਏ ਆ ਬਈ ਕੱਲਾ ਬੰਦਾ ਨਹੀਂ ਇੱਥੇ ਆ ਸਕਦਾ, ਬੰਦੇ ਨੂੰ ਇਹ ਡਰਾਵਣੀ ਜੀ ਬਿਲਡਿੰਗ ਹੈਗੀ ਤੇ ਡਰ ਜਿਹਾ ਲੱਗਦਾ ਹੈਗਾ।
ਹਾਂ, ਡਰਾਵਣੀ ਬਿਲਡਿੰਗ।
ਜਿਵੇਂ ਹੁਣ ਆਪਾਂ ਤਾਂ ਦੋ ਤਿੰਨ ਜਣੇ ਸੀਗੇ ਜਾਂ ਹੋਰ ਜਿਹਨੇ ਵੀ ਆਉਣਾ ਗਾ, ਆਪਾਂ ਤਾਂ ਇਹ ਕਹਿੰਦੇ ਆ ਬਈ ਨਾਲ ਇੱਕ ਦੋ ਜਣੇ ਆਇਓ ਹਨਾ, ਕੱਲਾ ਬੰਦਾ ਨਾ ਆਵੇ।
ਹੂੰ ਹਾਂ, ਕਈ ਵਾਰ ਨਾ ਹਾਲਾਤ ਮਾੜੇ ਆ, ਉਦਾਂ ਜਿਵੇਂ ਕਹਿੰਦੀ ਸਾਰੇ ਚੰਗੇ ਲੋਕ ਨਹੀਂ ਬਈ, ਬਹੁਤ ਨਸ਼ੇੜੀ ਲੋਕ ਵੀ ਉਰੇ ਆਉਂਦੇ ਹੋਣਗੇ ਹਨਾ।
ਹਾਂ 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 ਪਰ ਤਕਰੀਬਨ ਨਸ਼ੇੜੀਆਂ ਤੋਂ ਬਈ ਬਚਾ ਇੱਥੇ।
ਹਾਂ ਅੱਛਾ,
ਨਸ਼ੇੜੀਆਂ ਦੀ ਅਸੀਂ ਅਜੇ ਤੱਕ ਕੋਈ ਗੱਲਬਾਤ ਨਹੀਂ ਦੇ- ਸੁਣੀ ਨਹੀਂ ਗੀ, ਕਿਉਂਕਿ ਸਾਡਾ ਤਾਂ ਡੇਲੀ ਦਾ ਰੂਟੀਨ ਹੀ ਆ ਇੱਥੋਂ ਦੀ ਲੰਘਣਾ ਕਰਨਾ ਹਨਾ, ਹਨੇਰੇ ਸਵੇਰੇ ਇੱਥੋਂ ਦੀ ਲੰਘਦੇ ਆਂਗੇ।
ਓਕੇ। ਹੂੰ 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 ਠੀਕ ਆ।
ਤੇ ਆਪਾਂ ਤਾਂ ਆਹ ਬਿਲਡਿੰਗ 'ਚ ਖੜ ਗਏ, ਇੱਕ ਇਹਦੇ ਨਾਲ ਹੀ ਉਹ ਜ਼ੂਮ ਕਰਕੇ ਦਿਖਾ ਦਿਓ, ਉਹ ਬਿਲਡਿੰਗ ਕੋਲੇ ਬਹੁਤ ਵੀਡੀਓ ਸ਼ੂਟ ਹੁੰਦੀ ਆ।
ਹਾਂਜੀ,
ਇੱਕ ਇੱਧਰ ਆ ਗਈ ਆਹ, ਅ, ਉਹਦੇ ਵਿੱਚ ਵੀ ਜਾ ਕੇ ਦੇਖ ਸਕਦੇ ਆਂਗੇ।
ਆਪਾਂ ਆਪਾਂ ਇਹ ਵੀ ਦੇਖਦੇ ਹਾਂ ਜਾ ਕੇ। ਓਕੇ।
ਤੇ ਆਹ ਜਿਹੜਾ ਨਹਿਰੀ ਵਿਭਾਗ ਹੈਗਾ, ਉਹਨਾਂ ਨੇ ਦੁਬਾਰਾ ਦੇਖੋ ਉਹਨੇ ਬਾੜ ਕੀਤੀ ਉਹਨੇ ਵੀ ਕੋਈ ਅਵਾਰਾ ਜਾਨਵਰ ਆ ਕੇ ਬੂਟੇ ਖਰਾਬ ਨਾ ਕਰੇ, ਪੂਰੀ ਬੀੜ ਬਣਾ ਰਹੇ ਹੈਗੇ।
ਹਾਂ ਬਿਲਕੁਲ, ਨੁਕਸਾਨ ਨਾ ਕਰੇ। ਹਾਂ ਓਕੇ,
ਇਹ ਤੋਂ ਅੱਗੇ ਵੀ ਬੀੜ ਹੈਗੀ ਹੈਗੀ।
ਠੀਕ ਆ।
ਇਹਦੇ ਉੱਤੇ ਕੰਮ ਤਾਂ ਹੋ ਰਿਹਾ ਹੈ ਇੱਥੇ ਸਰਕਾਰੀ ਸੰਪਤੀ ਦੇ ਉੱਤੇ, ਪਰ ਜਿਵੇਂ ਇਹ ਪੁਰਾਣੀਆਂ ਬਿਲਡਿੰਗਾਂ ਨੇਗੀਆਂ, ਜੇ ਕਿਤੇ ਇਹਨਾਂ ਨੂੰ ਮੰਨ ਲਾ ਵੀ ਥੋੜ੍ਹੀ ਰੀਨਿਊ ਕੀਤੀਆਂ ਜਾਣ ਹਨਾ, ਤਾਂ ਉਦੋਂ ਵੀ ਬਿਹਤਰ ਹੈਗਾ।
ਹੂੰ ਹੂੰ ਇਹ ਇਹਨਾਂ ਤੇ ਧਿਆਨ ਨਹੀਂ। ਹਾਂ
ਤੇ ਇੱਕ ਆਹ ਤੁਸੀਂ ਦੇਖ ਸਕਦੇ ਹੋਵੋਗੇ, ਇਹ ਉਦੋਂ ਵੇਟਿੰਗ ਹਾਲ ਹੁੰਦੇ ਸੀਗੇ। ਜਿੰਨੇ ਆਪਾਂ ਨੂੰ ਤਾਂ ਯਾਰ ਜਿਵੇਂ ਬਜ਼ੁਰਗਾਂ ਨੇ ਦੱਸਿਆ ਹਨਾ, ਆਪਾਂ ਉਸ ਹਿਸਾਬ ਦੇ ਨਾਲ ਇਹ ਗੱਲਾਂ ਬਾਤਾਂ ਚੱਲਦੀਆਂ ਤੇ ਸੁਣਦੇ ਆਏ ਆ, ਸਮਝਦੇ ਆਏ ਆਂਗੇ।
ਦੱਸਿਆ, ਹਾਂ ਬਿਲਕੁਲ। ਹੂੰ ਤੂੰ ਇਹ ਦੇਖ ਬਾਈ ਯਾਰ, ਇਹ ਮੈਂ ਤੇ ਇੱਕ ਗੱਲ ਕਹੂੰਗਾ ਬਾਈ, ਇਹ ਇਮਾਨਦਾਰੀ ਨਾਲ ਬਣੀਆਂ ਹੋਈਆਂ ਨੇ, ਇਮਾਨਦਾਰ ਹੱਥਾਂ ਨਾਲ ਬਣੀਆਂ ਹੋਈਆਂ ਨੇ।
ਹੂੰ ਚੱਕ ਇਹ ਲੈ ਧਰਮੇ ਤੀਰ ਆ ਗਿਆ। ਇਹ ਇਹ ਕੋਈ ਵੀਰ ਭਾਈ ਇੱਥੇ ਟੰਗ ਗਿਆ, ਜਿਹੜਾ ਨਵਾਂ ਸ਼ੂਟ ਕਰਨ ਆਇਆ ਬਾਈ, ਲੈ ਕੇ ਨਾ ਜਾਇਓ, ਇੱਥੇ ਹੀ ਰੱਖ ਜਿਓ।
ਹਾਂ
ਆਹ ਦੇਖੋ, ਠੀਕ ਹੈ।
ਸਹੀ ਗੱਲ ਆ, ਇਹ ਪਿਆ, ਹਾਂ
ਹਾਂ, ਸ਼ੂਟ ਕਰਕੇ ਚੀਜ਼ਾਂ ਇੱਥੇ ਹੀ ਰੱਖ ਜਿਓ। ਚਲੋ ਹਾਸਾ ਮਜ਼ਾਕ ਬਣਿਆਗਾ ਇਹ।
ਸਹੀ ਗੱਲ ਆ।
ਆ ਚੱਕ ਲੈ।
ਆ ਲੈ ਵੀ ਇਹ ਪਿਆ ਹਨਾ।
ਹਾਂ, ਇੱਧਰ ਆ ਜਾ ਕਰਾਂ ਧਰਮੇ, ਹੋਰ ਦਿਖਾਉਣੇ ਤੈਨੂੰ ਆਈਟਮਾਂ।
ਤੇ ਆਜੋ ਇੱਧਰ ਵੀ ਤੁਹਾਨੂੰ ਦਿਖਾਉਂਦੇ।
ਹੈ ਰਿਸਕੀ ਕੰਮ, ਆਪਾਂ ਬਾਰ-ਬਾਰ ਕਹਿੰਦੇ ਆ ਬਾਈ, ਆਪਦੇ ਰਿਸਕ ਦੇ ਅੰਦਰ ਵੜਿਓ, ਬਿਲਡਿੰਗ ਡਿੱਗਣ ਵਾਲੀ ਹੈਗੀ ਹਨਾ।
ਹੂੰ ਆ ਆ ਦੇਖੋ ਧਰਮੇ, ਦੇਖੋ ਇਹ ਧਰਮੇ, ਇਹ ਬਾਥਰੂਮ ਟੋਇਲਟਾਂ ਵਗੈਰਾ ਹਨਾ, ਦੇ ਦੇਖੋ
ਇਹ ਬਾਥਰੂਮ ਸੀ ਜੀ, ਇਹ ਪੁਰਾਣੇ ਬਾਥਰੂਮ ਆ ਬਾਈ। ਹੂੰ ਇਹ ਉਹਨਾਂ ਟਾਈਮਾਂ ਦੇ ਬਾਥਰੂਮ ਆ ਬਾਈ, ਠੀਕ ਹੈ ਨਾ।
ਉਹਨਾਂ ਟਾਈਮਾਂ ਦੇ ਬਾਥਰੂਮ ਨੇ ਇਹ ਹਨਾ।
ਤੇ ਇੱਧਰ ਆ ਸੜਕ ਆ ਗਈ, ਇਹ ਮੂੰਹ ਪਿੰਡ ਆ ਜਾਂਦੀ ਹੈ, ਗਾਹਾਂ ਆਪਣਾ ਪਿੰਡ ਆ ਜਾਂਦਾ ਗਾ।
ਇੱਟ ਦਾ ਸਾਈਜ਼ ਦੇਖੋ ਬਾਈ, ਆਹ ਦੇ ਸਫਾਈ ਦੇਖ ਤਾਂ ਹਨਾ ਕਿੰਨੀ ਯਾਰ, ਤਾਂ ਹੁਣ ਵਾਲੀ ਇੱਟ ਨਹੀਂ ਬਈ ਇੰਨੀ ਕਾਮਯਾਬ ਤਾਂ ਰਹਿੰਦੀ ਜਿੰਨੀ ਆ ਯਾਰ
ਨਹੀਂ ਹੈਗੀ ਮੇਰੇ ਹਿਸਾਬ ਨਾਲ ਯਾਰ, ਇਹ ਬਾਰਾਂ ਇੰਚ ਦੀ ਹੋਊ ਇੱਟ।
ਹੋਊਗੀ ਬਾਈ, ਬਿਲਕੁਲ ਹੋਣੀ ਆ ਹਨਾ।
ਹਾਂ, ਤੇ ਬਾਕੀ ਇੱਕ ਹੋਰ ਦੇਖਿਆ ਬਾਈ, ਸਰੀਏ ਸੁਰੀਏ ਤਾਂ ਜਮੀ ਨਹੀਂ ਇਹ ਬਿਲਡਿੰਗ ਦੇ ਵਿੱਚ ਪਾਇਆ ਹੋਇਆ।
ਹੂੰ ਆਹ ਵੀ ਗੱਲ ਹੈਗੀ ਹਨਾ, ਆਪਾਂ ਇਹ ਧਿਆਨ ਨਹੀਂ ਦਿੱਤਾ।
ਹੂੰ ਸਰੀਆ ਨਹੀਂ ਹੈਗਾ ਜਮੀ, ਮੈਂ ਪਹਿਲਾਂ ਵੀ ਬਹੁਤ ਵਾਰੀ ਨੋਟ ਕੀਤਾ ਹੈਗਾ, ਆਏ ਆ ਇੱਥੇ।
ਅੱਛਾ, ਬਿਨਾਂ ਸਰੀਏ ਤੋਂ, ਬਿਨਾਂ ਸੀਮੈਂਟ ਤੋਂ ਯਾਰ ਹਨਾ।
ਹਾਂ, ਹੂੰ ਬਿਨਾਂ ਸਰੀਏ ਤੋਂ ਆ, ਠੀਕ ਹੈ।
ਆਹ ਦੇਖੋ ਇਹ ਤਾਂ ਚਲੋ ਹੂੰ ਸਹੀ ਗੱਲ
ਤੇ ਜੇ ਕਿਤੇ ਇਹਨਾਂ ਨੂੰ ਸਾਂਭਿਆ ਜਾਂਦਾ, ਆਹ ਦੇਖ ਹੁਣ ਇਹਦੇ ਵਿੱਚ ਦੀ ਨਾ ਬਰੋਟਾ ਉੱਗ ਖੜਿਆ, ਪਿੱਪਲ ਉੱਗ ਖੜਿਆ ਬਾਈ, ਦੇਖ, ਤਾਂ ਡਿੱਗਣ ਦਾ ਕਾਰਨ ਬਣਿਆ ਇਹ।
ਹੋ ਦੇ, ਹਾਂ ਸਹੀ ਗੱਲ ਹੈ,
ਇਹ ਇਮਾਰਤ ਡਿੱਗਣੀ ਨਹੀਂ ਸੀ, ਇਹਦੇ ਵਿੱਚ ਦੀ ਬਰੋਟਾ ਉੱਗ ਖੜਿਆ, ਉਹਨੇ ਜਾਂਦੀ ਕੰਧ ਪਾੜਤੀ।
ਬਿਲਕੁਲ ਬਿਲਕੁਲ।
ਤੂੰ ਐਂ ਦੇਖ ਵੀ ਕੰਧ ਚੌੜੀ ਕਿੰਨੀ ਹੈ।
ਹੂੰ ਚੌੜੀ ਕਿੰਨੀ, ਸਹੀ ਗੱਲ, ਜੱਫੇ 'ਚ ਨਹੀਂ ਆਉਂਦੀ ਬਈ, ਆਪਣੇ ਤਾਂ ਜੱਫੇ 'ਚ ਨਹੀਂ ਆਉਣੀ ਯਾਰ।
ਅੱਛਾ ਜੇ ਮੈਂ ਤੈਨੂੰ ਹੋਰ ਦੱਸਾਂ, ਜਿਹੜੇ ਬੰਦੇ ਨੇ ਆਹ ਕੰਧ ਦੇਖ ਲਈ ਉਹਨੂੰ ਪਤਾ ਲੱਗ ਜੂ ਵੀ ਛੋਟੇ ਸਾਹਿਬਜ਼ਾਦੇ ਕਿਹੜੀ ਕੰਧ ਦੇ ਵਿੱਚ ਮੰਨ ਲਾ ਵੀ ਉਹ ਸ਼ਹੀਦ ਹੋਏ ਆ।
ਹਾਂ
ਆਪਣੇ ਲੋਕ ਕਹਿੰਦੇ ਯਾਰ ਕੰਧ ਤਾਂ ਇੰਨੀ ਕੁ ਚੌੜੀ ਆ, ਉਹ ਨੀਹਾਂ 'ਚ ਕਿਵੇਂ ਖੜੇ ਹਨਾ।
ਹਾਂ
ਪਰ ਉਹ ਲੋਕਾਂ ਨੂੰ ਆਪਾਂ ਦੱਸਦੇ ਵੀ ਇਹ ਇੱਕ ਆਪਾਂ ਨੂੰ ਨਮੂਨਾ ਮਿਲ ਗਿਆ, ਜਦੋਂ ਪੁਰਾਣੇ ਟਾਈਮਾਂ ਦੇ ਵਿੱਚ ਕੰਧਾਂ ਨਿਕਲਦੀਆਂ ਸੀ ਇੰਨੀਆਂ ਚੌੜੀਆਂ ਨਿਕਲਦੀਆਂ ਸੀ।
ਉਹ ਵੀ ਅੰਗਰੇਜ਼ ਹਕੂਮਤ ਸਰਕਾਰਾਂ ਉਸ ਵੇਲੇ ਦੀਆਂ ਸੀ ਬਈ। ਦੇਖੋ ਤੁਸੀਂ ਦੇਖੋ, ਉਹ ਇੰਨੀ ਚੌੜੀ ਚਾਰੇ ਪਾਸੇ ਕੰਧ ਲੱਗਣੀ ਤੇ ਫਿਰ ਉਹਦੇ ਵਿੱਚ ਸਾਹ ਬੰਦ ਹੋਇਆ ਹੋਇਆ ਕਿ ਕਿਹੜੇ ਤਸੀਹੇ ਦਿੱਤੇ ਆ ਹਨਾ ਹਨਾ।
ਤੇ ਹੂੰ ਹਾਂ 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 ਬਹੁਤ ਜ਼ਿਆਦਾ ਤਸੀਹੇ ਆਏ ਉਹਨਾਂ ਨੂੰ।
ਹਾਂ
ਇਹ ਚੀਜ਼ ਤੋਂ ਆਪਾਂ ਇੱਕ ਸਿੱਖ ਸਕਦੇ ਹਾਂ ਵੀ ਇੰਨੀ ਚੌੜੀ ਕੰਧ ਆ ਗਈ।
ਹੂੰ
ਦੇਖ ਮੰਨ ਲਾ ਵੀ ਹੁਣ ਮੇਰੀ ਢਾਈ ਤਿੰਨ ਫੁੱਟ ਦੀ ਬਾਂਹ ਹੈਗੀ, ਠੀਕ ਹੈ ਨਾ, ਤਿੰਨ ਫੁੱਟ ਬਾਂਹ ਦੇ ਵਿੱਚ ਛੋਟੇ ਸਾਹਿਬਜ਼ਾਦੇ ਆਏ ਸੀਗੇ ਹਨਾ।
ਬਿਲਕੁਲ ਬਿਲਕੁਲ ਬਾਈ ਹਨਾ, ਸਹੀ ਸਹੀ।
ਮਤਲਬ ਇਹ ਨਹੀਂ ਆਪਾਂ ਕਹਿੰਦੇ ਵੀ ਇੱਥੇ
ਧਰਮੇ ਹੋਰ ਹੋਰ ਮੋਰ ਦਿਖਾ, ਹੋ ਮਾਰੀ ਜੂਮ ਹੋ ਫਿਰਦਾ ਉਹ ਦੋ, ਉਹ ਦੇਖ
ਉਹ ਸਾਹਮਣੇ ਆ ਬਈ, ਜ਼ੂਮ ਕਰਕੇ ਦਿਖਾ ਸਕਦਾ।
ਇੱਕ ਤਾਂ ਹੋ ਤੇ ਸਾਹਮਣੇ ਉੱਡ ਨਾ ਜਾਵੇ, ਦੇਖੀ ਥੋੜੇ ਜਿਹਾ ਨਾ, ਇੱਕ ਉਹ ਦੋ ਤਿੰਨ ਫਿਰਦੇ ਆ ਹਨਾ।
ਬਥੇਰੇ ਆ ਬਾਈ ਇੱਥੇ ਤਾਂ ਜਾਨਵਰ ਵਾਧੂ ਆ। ਆਹ ਮੀਲ ਦੇ ਵਿੱਚ ਗਾਹਾਂ ਵੀ ਆ ਦੂਜੀ ਸਾਈਡ ਕੰਧ ਦੇ।
ਹੂੰ ਹੂੰ ਇਹ ਤਾਂ ਗੱਲ ਹੈਗੀ ਹੈ ਜੀ ਹਨਾ।
ਤੇ ਬਾਕੀ ਆਏ ਆ ਬਈ ਹੁਣ ਉਹ ਤਾਂ ਬੰਦੇ ਦੇ ਆਪਦੇ ਹੱਥ ਵੱਸ ਆ। ਇੱਥੋਂ ਦੀ ਜਿਹੜੇ ਲੋਕ ਲੰਘਦੇ ਆ, ਜਿਹੜਾ ਪਹਿਲੀ ਵਾਰੀ ਆਉਂਦਾ ਉਹ ਤਾਂ ਬੜਾ ਅਚੰਭੇ ਨਾਲ ਇਹ ਚੀਜ਼ਾਂ ਨੋਟ ਕਰਦਾ।
ਹੂੰ ਹਾਂ,
ਜਿਵੇਂ ਹੁਣ ਸਾਡੇ ਵਰਗੇ ਨਿੱਕੇ ਹੁੰਦੇ ਲੰਘਦੇ ਆ, ਸਾਨੂੰ ਆਮ ਜੀ ਲੱਗੀ ਜਾਂਦੀਆਂ ਗੱਲਾਂ ਇਹ ਲੱਗੀ ਜਾਂਦੀਆਂ ਨੇਗੀਆਂ, ਪਰ ਹੈ ਚੀਜ਼ਾਂ ਬਹੁਤ ਵਧੀਆ।
ਆਮ ਦੀ ਗੱਲ ਲੱਗੀ ਜਾਂਦੀ ਹੈ। ਬਿਲਕੁਲ। ਆਕਾ
ਜਿਹਨੇ ਜ਼ਿੰਦਗੀ ਦਾ ਸਕੂਨ ਲੈਣਾ, ਮੈਂ ਤਾਂ ਇੱਕ ਗੱਲ ਕਹਿਣਾ ਬਾਈ, ਉਹ ਚੁੱਪ ਕਰਕੇ ਇੱਕ ਵਾਰੀ ਗਹਿਣ ਵਾਲੀ ਕੋਠੀ 'ਚ ਆ ਜਾਓ ਇੱਥੇ।
ਉਹ ਰਿਹਾ ਜੀ। ਹੂੰ ਇਹ ਗਹਿਲਾਂ ਪਿੰਡ ਦੀ ਕੋਠੀ ਆ ਜਾਂਦੀ ਹੈ।
ਇਹ ਗਹਿਣਾ ਪਿੰਡ ਦੀ ਨਹਿਰੀ ਕੋਠੀ ਹੈਗੀ ਬਾਈ ਇਹ, ਠੀਕ ਹੈ ਨਾ।
ਅੱਛਾ, ਨਹਿਰੀ। ਹੂੰ
ਤੇ ਮੰਨ ਲਾ ਵੀ ਇੱਥੇ ਆ ਦੇਖ ਕਿੰਨੀ ਸ਼ਾਂਤੀ ਆ। ਤੁਸੀਂ ਇੱਧਰ ਨੂੰ ਆਓ, ਆਹ ਤਾਂ ਚੱਲ ਇੱਧਰ ਰੋਡ ਵਗਦਾ ਹਨਾ, ਇੱਧਰ ਅੱਗੇ ਅੱਗੇ ਜਾਓ, ਤੁਸੀਂ ਦੇਖੋ ਕਿੰਨੀ ਸ਼ਾਂਤੀ ਆ, ਕਿੰਨੇ ਵਧੀਆ ਹਵਾ ਵਾਤਾਵਰਨ ਬਣਦਾ ਹੈਗਾ।
ਬਿਲਕੁਲ। ਤੇ ਹੂੰ ਹੂੰ
ਤੇ ਮੈਂ ਤਾਂ ਇਹ ਗੱਲ ਕਹਿਣਾ ਹੁੰਦਾ ਵੀ ਜਿਹਨੇ ਸਕੂਨ ਜਿਹਾ ਲੈਣਾ, ਦੁਪਹਿਰ ਦਾ ਲੰਚ ਬਣਾ ਕੇ ਲਿਆਵੇ ਘਰੋਂ, ਇੱਥੇ ਆ ਕੇ ਬੈਠੇ, ਤੇ ਜੇ ਕਿਸੇ ਨੇ ਭਾਈ ਰੱਬ ਰੱਬ ਕਰਨਾ ਉਹ ਮਾਲਾ ਘਰੋਂ ਚੱਕ ਲਿਆਵੇ ਤੇ ਬਹਿ ਜੇ ਇੱਥੇ ਆ ਕੇ,
ਹਾਂ, ਇੱਥੇ ਆ ਕੇ ਬੈਠੇ ਬਈ। ਹੂੰ ਹੂੰ ਇੱਥੇ ਜਿਵੇਂ ਕਹਦੀਏ ਦੁਨੀਆ ਦਾ ਹਰ ਇੱਕ ਸੁੱਖ ਇੱਥੇ ਆ ਕੇ ਮਿਲੂਗਾ।
ਸੁੱਖ ਮੈਂ ਕਹਿੰਦਾ ਆਨੰਦ।
ਇਹ ਕੁਦਰ ਕੁਦਰਤ ਕੁਦਰਤ ਦੀ ਝੋਲੀ ਦੇ ਵਿੱਚ ਬੁੱਕਲ 'ਚ ਬੈਠ ਕੇ ਨਾ ਉਹ ਚੀਜ਼ਾਂ ਸਾਰੀਆਂ ਨਾ ਆਨੰਦ ਦਿੰਦੀਆਂ ਨੇ ਬਈ, ਕੋਈ ਸ਼ੋਰ ਨਹੀਂ ਹੈਗਾ।
ਹੁਣ ਜੇ ਆਪਾਂ ਦੋ ਮਿੰਟ ਲਈ ਚੁੱਪ ਕਰਦੇ ਆ ਨਾ, ਅੱਜ ਜਿੰਨੇ ਆਸੇ-ਪਾਸੇ ਜਾਨਵਰ ਬੋਲਦੇ ਉਹ ਸਾਰੇ ਆਪਣੇ ਮੋਬਾਈਲ ਦੇ ਵਿੱਚ ਆ ਜਾਣੇ।
ਹਾਂ, ਕਾਇਨਾਤ ਦੀ ਆਵਾਜ਼ ਜਿਵੇਂ ਕਹਦੀਏ, ਕਿਆ ਬਾਤ ਆ ਯਾਰ ਹਨਾ।
ਹਾਂ, ਬਸ ਇੱਥੇ ਨਾ ਪੀ ਪੀ ਟਾਂ ਟਾਂ ਹਾਏ ਹਾਏ ਚੀ ਚੀ ਕੁਛ ਨਹੀਂ ਹੈਗਾ ਇੱਥੇ, ਇੱਥੇ ਆਨੰਦ ਹੀ ਆਨੰਦ ਆ ਬਸ, ਠੀਕ ਹੈ।
ਹੂੰ ਹੂੰ ਕਈ ਕਈ ਚੀਜ਼ਾਂ ਹੁੰਦੀਆਂ ਨੇ ਡਾਕਟਰ ਸਾਹਿਬ, ਚਲੋ ਅਸੀਂ ਪੇਡ ਪ੍ਰਮੋਸ਼ਨਾਂ ਕਰਦੇ ਹਾਂ ਹਨਾ, ਪਰ ਸੌਣ ਲੱਗੇ ਉਹ ਉਹ ਪੈਸੇ ਲੈ ਕੇ ਲੋਕਾਂ ਤੋਂ ਉਹਨਾਂ ਸਕੂਨ ਨਹੀਂ ਮਿਲਦਾ ਜਿੰਨਾ ਆਹ ਜਗ੍ਹਾ ਤੇ ਅੱਜ ਘੁੰਮ ਕੇ ਨਾ ਆਹ ਚੀਜ਼ਾਂ ਪੁਰਾਣੀਆਂ ਵੇਖ ਕੇ ਸਕੂਨ ਮਿਲਿਆ।
ਹੂੰ ਇਸ ਸਕੂਨ, ਹਾਂ ਬਈ ਮਿਲਣਾ ਸਕੂਨ ਕਾਹ ਤੋਂ, ਇੱਥੇ ਬਈ ਸ਼ਾਂਤੀ ਆ, ਠੀਕ ਹੈ ਨਾ।
ਹਾਂ
ਇੱਕ ਉਹ ਬਿਲਡਿੰਗ ਆ ਗਈ ਹੈ ਨਾ, ਅਸਲ ਵਿੱਚ ਤੂੰ ਹੋਰ ਦੇਖੀ ਬਾਈ, ਲੋਕ ਨਾ ਸਕੂਨ ਦੀ ਖਾਤਰ ਬਹੁਤ ਮਹਿੰਗੇ ਮਹਿੰਗੇ ਹੋ ਮੰਨ ਲਿਓ ਉਹਦੇ ਵਿੱਚ ਜਾਂਦੇ ਹੈਗੇ, ਮੌਲਾਂ ਦੇ ਵਿੱਚ ਜਾਂਦੇ, ਅਗਲਾ ਕਹਿੰਦਾ ਯਾਰ ਵਧੀਆ ਚੀਜ਼ ਦੇਖਦੇ ਹਨਾ, ਸ਼ਾਂਤੀ ਆਊ, ਪਰ ਸ਼ਾਂਤੀ ਫੇਰ ਨਹੀਂ ਮਿਲਦੀ।
ਹੂੰ ਹਾਂ,
ਪਰ ਮੈਂ ਕਹਿਣਾ ਵੀ ਜਦੋਂ ਗੁਰਬਾਣੀ ਕਹਿੰਦੀ ਆ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਜਦੋਂ ਆਪਾਂ ਆਪਦੇ ਮੂਲ ਨਾਲ ਜੁੜ ਗਏ, ਆ ਪ੍ਰਕਿਰਤੀ ਆਪਣਾ ਮੂਲ ਆ ਬਈ, ਦਰਖਤ ਵਗੈਰਾ ਆਹ ਸਾਰਾ ਕੁਛ, ਪੁਰਾਣੇ ਘਰ ਹਨਾ, ਇਹ ਆਪਣਾ ਮੂਲ ਆ।
ਸ਼ਾਂਤੀ ਨਹੀਂ। ਹੂੰ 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 ਬਿਲਕੁਲ। ਹਾਂਜੀ
ਜਦੋਂ ਆਪਾਂ ਇਹਦੇ ਮੂਲ ਨਾਲ ਜੁੜ ਗਏ ਬਈ, ਉਦੋਂ ਆਪਾਂ ਐਟੋਮੈਟਿਕਲੀ ਸ਼ਾਂਤੀ ਆਈ ਜਾਣੀ ਆ। ਆਹ ਦੇਖੋ ਬਿਲਡਿੰਗ ਬਣੀ ਹੋਈ, ਇਹ ਵੀ ਨਾ ਸਾਂਭਣ ਕਾਰਨ ਆਪਣੀਆਂ ਸਰਕਾਰਾਂ ਕੰਨੋਂ ਹਨਾ, ਤਾਂ ਬਈ ਉਹ ਹੋ ਗਈ।
ਬਿਲਕੁਲ। ਆਹ ਦੇਖੋ ਤਾਂ ਇੱਟਾਂ ਓਏ
ਤੂੰ ਇੱਟ ਦਾ ਸਾਈਜ਼ ਦੇਖ, ਗਿੱਠ ਦਾ ਹੈਗਾ, ਵੱਡੀ ਗੱਲ ਹੈ।
ਚੁੱਪ ਬਈ, ਮੈਂ ਕਹਣਾ
ਮੇਰੀ ਗਿੱਠ ਪੂਰੀ ਗਿਆਰਾਂ ਇੰਚ ਦੀ ਆ,
ਪੰਜ ਕਿਲੋ ਦੇ ਬੱਟੇ ਦੇ ਮੁਕਾਬਲੇ ਚ ਆ ਬਈ ਹੋ ਯਾਰ ਪੰਜ ਲੈ ਹਨਾ।
ਹੈਗੀ ਭਾਰੀ ਆ। ਹਾਂ
ਜਿਵੇਂ ਆਪਣੇ ਵਾਲੇ ਸਾਡੇ ਵਾਲੇ ਕਹਿੰਦੇ ਨੇ ਵੀ ਆ ਆ ਲਵਾਇਓ ਭਰਾਈ ਆ, ਹੁਣ ਇਹ ਜਿਹੇ ਇੱਟਾਂ ਦੇ ਪੱਠੇ ਬਣੇ ਨੇ ਸੱਜਰੇ ਅੱਧੇ ਪੱਠੇ ਸੜ ਸੜ ਭੱਜਣ ਬਈ।
ਹਾਂ ਹਾਂ, ਛੱਡ ਦੇਣਗੇ ਬਈ, ਮੈਂ ਮਿਸਤਰੀਆਂ ਨੇ ਕੰਮ ਛੱਡ ਦੇਣਾ, ਕਰੰਟੀਆਂ ਛੱਡ ਦੇਣਗੇ ਉਹ ਕਹਣੇ ਭਰਾਵਾ ਇੱਟ ਨਹੀਂ ਲੱਗਦੀ ਹੱਥੋਂ।
ਨਹੀਂ ਬਈ ਆਹ ਚੀਜ਼ਾਂ ਯਾਰ ਹਨਾ ਸੜ ਦੇਣਾ ਬਈ ਵੀ ਆਹ ਇੱਟ ਨਹੀਂ ਲੱਗਦੀ। ਇਹ ਤਾਂ ਦੇਖ ਕਮਾਲ ਦੀ ਗੱਲ ਆ ਯਾਰ।
ਹੂੰ
ਤੂੰ ਹੋਰ ਦੇਖ ਬਈ, ਲੈ ਧਰਮੇ ਤੂੰ ਰਿਆ ਆਹ ਲੱਗਦੀ ਆ ਵੀ ਬਈ ਮਤਲਬ ਹੋਊ ਇਹ ਇੱਕ ਸੌ ਇੱਕ ਸੌ ਤੀਹ ਪੈਂਤੀ ਸਾਲ ਪੁਰਾਣੀ ਇੱਟ ਲੱਗਦੀ ਆ, ਜਮੀ ਨਵੀਂ ਇੱਟ।
ਸਫਾਈ ਦੇਖ ਕਿੰਨੀ ਆ, ਤੀਹ ਤੀਹ ਕੁ ਸਾਲ ਆਪਾਂ। ਹਾਂ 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 ਹਾਂ, ਲੈ ਹਾਂ ਤੇ
ਹੋਰ ਵੀ ਆ ਆਪਾਂ ਆ ਆਹ ਦੇਖ ਲੈ, ਇਹਨੂੰ ਦੇਖ ਲੈਂਦੇ ਆ ਡਾਕਟਰ, ਦੇਖੀ ਲੈ ਚੱਕ
ਲੈ ਲੈ ਕਿਉਂ ਪਿਆ ਨਾ ਫਰਕ? ਇਹ ਚੀਜ਼ਾਂ ਬਈ ਉਦੋਂ ਨਾ ਅਸਲ ਦੇ ਵਿੱਚ ਅੰਗਰੇਜ਼ਾਂ 'ਚ ਬੇਈਮਾਨੀ ਨਹੀਂ ਸੀ, ਉਹ ਮਾੜੇ ਸੀ ਆਪਾਂ ਮੰਨ ਲੈਨੇ ਆ ਹਨਾ।
ਸਹੀ ਗੱਲ ਆ ਯਾਰ, ਬੇਈਮਾਨੀ ਜੀ। ਹਾਂ
ਗਦਰੀ ਬਾਬੇ ਕੋਈ ਆਪਣੇ ਗਲਤ ਨਹੀਂ ਸੀ ਜਿਨ੍ਹਾਂ ਨੇ ਉਹਨਾਂ ਨੂੰ ਕੱਢਣ ਬਾਰੇ ਸੋਚ ਲਿਆ। ਗਦਰੀ ਬਾਬੇ ਚੰਗੇ ਸੀ, ਚੰਗੀ ਸੋਚ ਸੀ ਹਨਾ, ਭਗਤ ਸਿੰਘ ਹੁਣਾਂ ਦੀ, ਊਧਮ ਸਿੰਘ ਹੁਣਾਂ ਦੀ, ਕਰਤਾਰ ਸਿੰਘ ਸਰਾਭੇ ਹੁਣਾਂ ਦੀ ਹਨਾ।
ਹਾਂ ਹੂੰ ਬਿਲ ਬਿਲਕੁਲ ਜੀ ਬਿਲਕੁਲ। ਹੂੰ
ਪਰ ਉਹਨਾਂ ਦੇ ਕੰਮ ਪ੍ਰਤੀ ਨਹੀਂ ਸੀ ਕੋਈ ਬੇਈਮਾਨੀ ਅਸਲ ਦੇ ਵਿੱਚ।
ਹਾਂ, ਉਹਨਾਂ ਨੇ ਜਿਹੜਾ ਵੀ ਕੰਮ ਕਰਨਾ ਸੀ ਉਹ ਇਮਾਨਦਾਰੀ ਨਾਲ ਕੀਤਾ ਹੋਇਆ।
ਹਾਂ, ਉਹ ਇਮਾਨਦਾਰੀ ਨਾਲ।
ਮਤਲਬ ਜਿਵੇਂ ਹੁਣ ਤੁਸੀਂ ਇਹ ਲਾ ਲਓ ਬਈ, ਆਪਣੇ ਤਾਂ ਓਵਰ ਬ੍ਰਿਜ ਬਣ ਜਾਂਦੇ ਆ ਹਨਾ, ਵੀ ਪਹਿਲਾਂ ਤਰੇੜਾਂ ਖਾ ਜਾਂਦੇ ਆ ਯਾਰ।
ਹਾਂ, ਇੱਕ ਇੱਕ ਮੈਂ ਤੈਨੂੰ ਹੋਰ ਦੱਸਦਾ ਬਾਈ, ਜਦੋਂ ਨਾ ਹੁਣ ਕਿਤੇ ਆਏ ਚੱਕ ਦਾ ਪੁਲ ਵੱਜਦਾ, ਇੱਥੋਂ ਤੀਜਾ ਪੁਲ ਆਗਾ ਉਹ, ਪਹਿਲਾਂ ਛੀਨੀ ਵਾਲਾ ਪੁਲ ਆਊਗਾ, ਉਹਦੇ ਨਾਲ ਚੱਕ ਦਾ ਪੁਲ ਆ।
ਹੂੰ ਅੱਛਾ, ਠੀਕ ਆ, ਓਕੇ।
ਜਿਹੜਾ ਉਹਨਾਂ ਦਾ ਚੱਕ ਦਾ ਪੁਲ ਉਹਨਾਂ ਟਾਈਮਾਂ ਦਾ ਬਣਿਆ ਹੋਇਆ, ਹਜੇ ਤੱਕ ਬਾਈ ਕਿਤੋਂ ਵੀ ਭੋਰਾ ਵੀ ਨਹੀਂ ਹਿੱਲਿਆ।
ਹਾਂ, ਜਬ ਕਿਆ ਨਹੀਂ।
ਤੇ ਜਿਹੜਾ ਛੀਨੀ ਵਾਲਾ ਪੁਲ ਆ ਦੋ ਵਾਰੀ ਉਹ ਤੋਂ ਬਾਅਦ ਚ ਬਣਾ ਗਿਆ, ਤੀਜੀ ਵਾਰੀ ਹੁਣ ਬਣਿਆ ਹੋਇਆ, ਐਂਗਲਾਂ ਦੇ ਬਣਿਆ ਤੀਜੀ ਵਾਰੀ ਹੁਣ।
ਅੱਛਾ, ਆਹ ਦੇਖੋ ਫਿਰ
ਇੰਨਾ ਫਰਕ ਆ ਬਾਈ ਉਹਨਾਂ ਦੇ ਕੰਮਾਂ ਦਾ, ਠੀਕ ਹੈ ਨਾ।
ਇੰਨਾ ਫਰਕ ਹੈ, ਸਹੀ ਗੱਲ ਆ। ਤੇ ਹੁਣ ਉਧਰਲੀ ਹਵੇਲੀ ਵੀ ਦਿਖਾਉਣਾ ਵੀ ਆਪਾਂ, ਜਿਹੜੀ ਕੋਠੀ ਆ ਨਾ ਜਿਹੜੀ, ਉਹ ਵੀ ਦਿਖਾਉਣਾ ਮਿੱਤਰੋ।
ਉਹ ਸਿਰੇ ਵਾਲੀ, ਹਾਂ
ਇੱਕ ਹੋਰ ਤੁਹਾਨੂੰ ਦਿਖਾਉਣੇ ਆ, ਉਰੇ ਨਾ ਕਾਫੀਆਂ ਬਿਲਡਿੰਗਾਂ ਤਿਆਰ ਹੋਈਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚੋਂ ਜਿਵੇਂ ਉਹ ਪਹਿਲਾਂ ਵਾਲੀ ਦਿਖਾਈ ਆ, ਉਹ ਤਾਂ ਘੈਂਟ ਪਈ ਆ, ਤੇ ਆਹ ਦੋ ਥੋੜ੍ਹੀਆਂ ਜਿਹੀ ਖੰਡਰ ਹੋ ਗਈਆਂ ਨਾ।
ਹੂੰ ਆ ਇਹ ਤਿੰਨ ਤਿੰਨ ਨੇ, ਇੱਕ ਪਰਾਂ ਰਹਿ ਗਈ।
ਹਾਂ, ਤਿੰਨ ਖੰਡਰ ਹੋ ਗਈਆਂ।
ਹਾਂ,
ਤੁਸੀਂ ਨਾ ਲੱਗਦੇ ਲੰਘਦੇ ਕਰਦੇ ਆਇਓ ਯਾਰ ਜ਼ਰੂਰ ਨਾ ਤੁਹਾਨੂੰ ਉਰੇ।
ਗਹਿਲਾਂ ਪਿੰਡ ਦੀ ਕੋਠੀ ਆ, ਆਪਾਂ ਬਾਰ-ਬਾਰ ਕਹਿੰਦੇ ਆ, ਬਰਨਾਲਾ ਜ਼ਿਲ੍ਹਾ ਪੈਂਦਾ ਇਹਨੂੰ।
ਹਾਂ ਹੂੰ ਜ਼ਿਲ੍ਹਾ ਬਰਨਾਲਾ ਪੈ ਜਾਂਦਾ।
ਟੱਲੇਵਾਲ ਤੋਂ ਜਦੋਂ ਆਪਾਂ ਤੁਰਦੇ ਆਂਗੇ ਤਾਂ ਇਹ ਦੂਜਾ ਪੁਲ ਹੈਗਾ ਟੱਲੇਵਾਲ ਦੇ ਪੁਲ ਤੋਂ ਦੂਸਰਾ ਪੁਲ ਇਹ ਆ।
ਹਾਂਜੀ, ਨਹਿਰ। ਅੱਛਾ, ਦੂਸਰਾ ਮਤਲਬ ਜਿੱਧਰ ਨੂੰ ਪਾਣੀ ਜਾਂਦਾ।
ਹਾਂ
ਬਾਕੀ ਤਾਂ ਆਹ ਕਮਰੇ ਤਾਂ ਤੁਹਾਨੂੰ ਦਿਖਾਤੇ, ਬਾਥਰੂਮ ਵੀ ਦਿਖਾਤੇ।
ਹਾਂ,
ਹੁਣ ਉਸ ਟਾਈਮ ਬਈ ਜਿਹੜੀ ਅੰਗਰੇਜ਼ਾਂ ਦੀ ਰਸੋਈ ਹੁੰਦੀ ਸੀ ਉਹ ਉਹ ਆਹ ਤੇ ਉਰੇ ਆ,
ਉਹ ਆਹ ਹੈਗੀ ਬਾਈ, ਆਹ ਦੇਖੋ ਆਪਣੇ ਤਾਂ ਹੁਣ ਲੱਗੀ ਆ ਨਾ ਉਹ ਮੰਨ ਲਈ ਉੱਤੇ ਸੈਲਫਾਂ, ਉਹ ਉਹਨਾਂ ਨੇ ਅੰਗਰੇਜ਼ਾਂ ਨੇ ਇੱਕ ਸੌ ਤੀਹ ਸਾਲ ਪਹਿਲਾਂ ਬਣਾਈ ਹੋਈ ਸੀ ਸੈਲਫਾਂ।
ਸੈਲਫਾਂ ਸੈਲਫਾਂ ਕਹਿ ਸਕਦੇ ਆ। ਹੂੰ ਦੇਖੋ ਕਿੰਨੀ ਐਡਵਾਂਸ ਉਹਨਾਂ ਦੀ ਸੋਚ ਦੀ।
ਤੇ ਉਹਨਾਂ ਨੇ ਇੱਕ ਲੂੰਬੇ ਬਣਾਏ ਸੀ, ਆਪਣੇ ਤਾਂ ਹੁਣ ਚੱਲੇ ਆ ਚਿਮਨੀਆਂ, ਆਪਣੇ ਤਾਂ ਹੁਣ ਆਏ ਗੈਸ ਦੇ ਉੱਤੇ ਲੱਗਦੀਆਂ ਆ, ਉਹਨਾਂ ਦੀਆਂ ਚਿਮਨੀਆਂ।
ਹੂੰ ਹੂੰ
ਮਾੜਾ ਜਿਹਾ ਇੱਥੋਂ ਸ਼ਾਰਟ ਮਾਰੀ ਕਰਾਂ ਅੰਦਰੋਂ ਹਨਾ।
ਦੇਖੋ ਤਾਂ ਆਹ ਦੇਖ, ਹਾਂ
ਨਹੀਂ ਨਹੀਂ, ਪਤਾ ਕੀ ਆ ਅਸਲ ਦੇ ਵਿੱਚ ਉਹਨਾਂ ਲੋਕਾਂ ਦਾ ਕੀ ਸਿਸਟਮ ਸੀਗਾ। ਆਪਾਂ ਤਾਂ ਨਾ ਹੁਣ ਪਹਿਲਾਂ ਪੰਜਾਬੀ ਲੋਕ ਬਹਿ ਕੇ ਭਾਣਾ ਭੋਜਨ ਬਣਾਉਂਦੇ ਆ, ਅੰਗਰੇਜ਼ ਲੋਕ ਆ ਜਿਹੜੇ ਉਹ ਸ਼ੁਰੂ ਤੋਂ ਖੜ ਕੇ ਭੋਜਨ ਬਣਾਉਂਦੇ ਆ।
ਹਾਂ, ਖੜ ਕੇ ਬਣਾਉਂਦੇ ਆ। ਓਕੇ।
ਜਿਹੜਾ ਡਾਈਨਿੰਗ ਟੇਬਲ ਆ ਇਹ ਅੰਗਰੇਜ਼ਾਂ ਦੀ ਦੇਣ ਆ, ਆਪਣੀ ਨਹੀਂ। ਆਪਣੀ ਜਿਹੜੀ ਪ੍ਰਕਿਰਤੀ ਹੈ ਨਾ ਹਿੰਦੁਸਤਾਨ ਦੀ, ਇਹ ਹੈਗੀ ਆ ਚੌਂਕੜੀ ਮਾਰ ਕੇ ਪ੍ਰਸਾਦਾ ਛਕਣ ਦੀ।
ਹੂੰ
ਇਹ ਤੁਸੀਂ ਕਿਤੇ ਪੜ੍ਹ ਕੇ ਦੇਖਿਓ ਪੁਰਾਣੀ ਕਿਤਾਬਾਂ ਦੇ ਵਿੱਚ, ਮੈਂ ਇਹ ਪੜ੍ਹਦਾ ਰਹਿੰਦਾ ਗਾ।
ਹਾਂ, ਇਹ ਵੀ ਇਹ ਵੀ ਗੱਲ ਯਾਰ ਠੀਕ ਆ।
ਤੇ ਉਹ ਕਾਹਤੋਂ ਖਾਂਦੇ ਆ ਲੋਕ? ਡਾਈਨਿੰਗ ਟੇਬਲ ਦਾ ਮਤਲਬ ਕੀ ਆ? ਡਾਈਨਿੰਗ ਟੇਬਲ ਦਾ ਮਤਲਬ ਆ ਕਿ ਰੋਟੀ ਜਦੋਂ ਖਾਣੀ ਆ ਰੀੜ੍ਹ ਦੀ ਹੱਡੀ ਸਿੱਧੀ ਹੋਊਗੀ ਇੱਥੋਂ, ਉਹ ਤਾਂ ਹੀ ਟੇਬਲ ਉੱਚਾ ਡਾਈਨਿੰਗ ਟੇਬਲ ਹਨਾ, ਵੀ ਇੱਥੋਂ ਰੋਟੀ ਸਿੱਧੀ ਐ ਬੁਰਕੀ ਮੂੰਹ ਨੂੰ ਆਵੇ।
ਓਕੇ। ਹੂੰ ਠੀਕ ਆ।
ਆਪਣੇ ਲੋਕ ਇਹ ਡਾਈਨਿੰਗ ਟੇਬਲ ਤੇ ਵੀ ਕੂਹਣੀਆਂ ਰੱਖ ਕੇ ਬਹਿੰਦੇ ਐ ਹੋ ਕੇ, ਆਪਣੇ ਨੂੰ ਖਾਣੀ ਨਹੀਂ ਆਈ ਹਜੇ ਤੱਕ, ਖਾਣੀ ਨਹੀਂ ਆਈ।
ਹਾਂ, ਆਪਣੇ ਡਾਈਨਿੰਗ ਟੇਬਲ ਤਾਂ ਮਿਲ ਗਿਆ, ਰੋਟੀ ਨਹੀਂ ਖਾਣੀ ਆਈ।
ਰੀਸ ਅੰਗਰੇਜ਼ਾਂ ਦੀ ਕਰ ਲਈ ਆਪਾਂ।
ਤੇ ਹਾਂ, ਤੇ ਆਹ ਦੇਖ, ਐ ਉਰੇ ਐ ਵੀ ਐ ਕੱਟਦੇ ਹੋਣਗੇ ਲਸਣ ਪਿਆਜ਼।
ਮੈਂ ਕਿਹਾ ਪੂਰਾ ਕੱਢਦੇ ਹੋਣਗੇ ਉਹ, ਇੱਥੋਂ ਨਹਿਰ 'ਚੋਂ ਮੱਛੀ ਫੜ ਲੈਂਦੇ ਹੋਣਗੇ।
ਆਹ ਵੀ ਗੱਲ ਹੈਗੀ ਆ, ਨਹਿਰ ਚੋਂ ਮੱਛੀ ਲਿਆ ਕੇ ਨਾ ਮੱਛੀ ਇੱਥੇ ਤਲਦੇ ਹੋਣਗੇ ਵੀ ਇਹ ਚੀਜ਼ਾਂ ਦੇ।
ਹਾਂ ਹਾਂ, ਤਲ ਤੁਲ ਕੇ ਬਾਅਦ ਦੇ ਵਿੱਚ ਇੱਧਰ ਆ ਗਿਆ।
ਹਾਂ, ਤੇ ਇੱਕ ਆਹ ਦੇ ਹੋਰ ਤੁਹਾਨੂੰ ਚੀਜ਼ ਦਿਖਾਉਣੇ ਆ। ਆਹ ਦੇਖ ਬਾਈ।
ਇਹ ਆਏ ਆ ਬਾਈ, ਇਹਦੇ ਨਾਲ ਕੋਈ ਕੰਧ ਕਮਰਾ ਨਹੀਂ ਹੈਗਾ ਸਾਈਡ ਤੇ।
ਹਾਂ ਹੂੰ
ਇਹ ਹਵਾ ਮੰਨ ਲਈ ਜਦੋਂ ਠੰਡੀ ਹਵਾ ਲੈਣੀ ਹੈ ਤੇ ਉਹ ਖਾ ਕੇ ਮੱਛੀ ਮੁੱਛੀ ਤੋਂ ਗਰਮੈਸ਼ ਜੀ ਲੱਗਣੀ ਸਰੀਰ ਨੂੰ, ਇੱਥੇ ਢਾ ਲੈਂਦੇ ਸੀ ਮੰਜੇ ਜੇ ਆਪਦੇ।
ਓਕੇ। ਇਹ ਮਤਲਬ ਉਦੋਂ ਦੀ ਉਹ ਆ ਗੈਲਰੀ ਉਹਨਾਂ ਦੀ।
ਉਹ ਗੈਲਰੀ ਵੀ ਹੈਗੀ ਇੱਕ ਤਾਂ ਨਹੀਂ ਨੇੜੇ ਹੋ ਕੇ ਮਰੀ ਗਿਆ ਨਾ। ਇਹਦੇ ਵਿੱਚ ਕੋਈ ਲੈਂਟਰ ਨਹੀਂਗਾ, ਕੋਈ ਹੋਣੀ ਹੈ, ਡਾਟ ਹੀ ਆ ਦੇਖ ਲੈ ਬਣਾਈ ਹੋਈ ਜਮਾਂ ਏ, ਇੱਟ ਨਾਲ ਇੱਟ ਹੀ ਜੁੜੀ ਹੋਈ ਆ।
ਯਾਰ ਮੈਂ ਉਹ ਇਹ ਵੀ ਗੱਲ ਆ ਬਈ, ਆ ਦੇਖੋ
ਬਾਕੀ ਇੱਟ ਤਗੜੀ ਬਹੁਤ ਆ ਬਾਈ, ਦੇਖ ਆਹ ਇੱਟ ਲੈ, ਗਿੱਠ ਤੋਂ ਵੀ ਵੱਡੀ ਹੈਗੀ ਹਨਾ।
ਹੂੰ ਯਾਰ ਸਾਰੀਆਂ ਇੱਟਾਂ ਬਈ ਬੋਲੀਆਂ ਡਾ।
ਤੇ ਦੇਖ ਲੈ, ਟੁੱਟਦੀਆਂ ਨਹੀਂ ਆਪਣੇ ਲਈ ਐ ਛੱਡਦੀ
ਤੂੰ ਸਫਾਈ ਦੇਖ ਯਾਰ, ਮੈਂ ਤਾਂ ਹੋਰ ਦੀ ਹੋਰ ਬਈ, ਮੈਂ ਤਾਂ ਆਹ ਚੀਜ਼ ਤੋਂ ਸਦਕੇ ਜਾਨਾ।
ਸਾਫ ਸਫਾਈ ਤਾਂ।
ਸਫਾਈ ਦੇਖ ਬਈ। ਮੈਨੂੰ ਇੱਕ ਹੋਰ ਦੱਸ, ਉਦੋਂ ਵੀ ਪਥੇਰੇ ਹੋਣਗੇ ਯਾਰ?
ਹਾਂ ਨਾ ਹੋਰ ਕਿਤੇ ਨਾ ਯਾਰ ਹੋਰ।
ਹੈ ਅਸੇ ਪਥੇਰਿਆਂ ਦੀ ਤਗੜੀ ਹੋਈਆਂ ਨੇ।
ਹਾਂ, ਜੇ ਹੁਣ ਸਿੱਖ ਇਤਿਹਾਸ ਨੂੰ ਪੜ੍ਹ ਲਈਏ, ਅੰਗਰੇਜ਼ਾਂ ਤੋਂ ਤਾਂ ਪਹਿਲਾਂ ਹੀ ਹੋਇਆ ਭਾਈ ਬਹਿਲੋ ਜੀ, ਉਹ ਪਥੇਰੇ ਹੀ ਸੀਗੇ।
ਹਾਂ ਹੂੰ ਅੱਛਾ,
ਤੇ ਮਹਾਰਾਜ ਨੇ ਦੇਖ ਲਾ ਕਿੱਡਾ ਉਹਨਾਂ ਨੂੰ ਵਰ ਦਿੱਤਾ, ਕਹਿੰਦਾ ਭਾਈ ਬਹਿਲੋ ਸਭ ਤੋਂ ਪਹਿਲੋਂ।
ਸਭ ਤੋਂ ਪਹਿਲੋਂ, ਬਿਲਕੁਲ ਬਿਲਕੁਲ।
ਹਾਂ, ਉਹਨਾਂ ਨੇ ਇੱਟਾਂ ਪੱਥੀਆਂ ਸੀਗੀਆਂ ਬਈ ਆਪ, ਤੇ ਐਡਾ ਮਹਾਰਾਜ ਤੋਂ ਮਾਣ ਪ੍ਰਾਪਤ ਕੀਤਾ ਸੀਗਾ, ਬਹੁਤ ਸੇਵਾ ਕੀਤੀ ਉਹਨਾਂ ਨੇ ਗੁਰੂ ਘਰਾਂ ਦੀ।
ਅੱਛਾ, ਭਾਈ ਬਹਿਲੋ ਜੀ ਨੇ, ਕਿਆ ਬਾਤ ਹੈ ਯਾਰ, ਹਨਾ ਬਈ।
ਹਾਂ
ਇੱਕ ਤਾਂ ਗੱਲ ਹੈਗੀ ਡਾਕਟਰ, ਤੇਰੇ ਤੋਂ ਸਿੱਖਣ ਨੂੰ ਬੜਾ ਕੁਝ ਮਿਲਦਾ ਸਾਨੂੰ ਬਈ,
ਨਾ ਭਰਾ, ਉਹ ਪੜ੍ਹਦਾ ਰਹਿਣਾ ਯਾਰ, ਤੁਸੀਂ ਪੜ੍ਹਿਆ ਕਰੋ, ਮੈਂ ਤਾਂ ਆਪ ਤੁਹਾਨੂੰ ਕਹਿੰਦਾ ਹੁੰਦਾ।
ਹਨਾ? ਨਹੀਂ ਪਤਾ ਲੱਗੇ ਜਿਹੜੀਆਂ ਚੀਜ਼ਾਂ ਮੈਨੂੰ ਇਹ ਲੱਗਦਾ ਹੁੰਦਾ ਵੀ ਕਿਤੋਂ ਵੀ ਨਾ ਮਿਲਣਾ, ਉਹ ਯਾਰ ਉਹਨਾਂ ਚੀਜ਼ਾਂ ਬਾਰੇ ਨਾ ਡਾਕਟਰ ਨੂੰ ਬੜੀ ਜਾਣਕਾਰੀ ਆ। ਤੇ ਇੱਧਰ
ਜਿਵੇਂ ਅੱਜ ਵੀਹ ਤਰੀਕ ਹੈਗੀ, ਸਾਡੇ ਜ਼ਿਲ੍ਹੇ ਦਾ ਬਾਹਲਾ ਮਾਣ ਵਾਲਾ ਦਿਨ ਹੈਗਾ, ਬਰਨਾਲੇ ਜ਼ਿਲ੍ਹੇ ਦਾ, ਪਹਿਲਾਂ ਸੰਗਰੂਰ ਦਾ ਵੀ। ਅੱਜ ਦੇ ਦਿਨ ਸਾਡੇ ਨਾ ਇੱਕ ਸੇਵਾ ਸਿੰਘ ਠੀਕਰੀ ਵਾਲੇ ਹੋਏ ਪਰਜਾ ਤੰਤਰ ਦੇ ਮੁਖੀ, ਉਹਨਾਂ ਨੇ ਅੰਗਰੇਜ਼ਾਂ ਦੀ ਧੂਹ ਕੱਢੀ ਰੱਖੀ ਸੀ।
ਅੱਛਾ, ਪਰਜਾਤੰਤਰ ਦੇ ਮੁਖੀ, ਓਕੇ
ਅੱਜ ਦੇ ਦਿਨ ਉਹਨਾਂ ਦੀ ਸ਼ਹੀਦੀ ਦਿਹਾੜਾ ਹੈਗਾ।
ਬਈ।
ਉਹਨਾਂ ਦੇ ਪਿੰਡ ਹੁਣ ਤੁਸੀਂ ਜਾਓਗੇ ਹਨਾ, ਤੇ ਪ੍ਰੋਪਰ ਪੂਰੇ ਮਤਲਬ ਵੀ ਸਿਆਸੀ ਪੱਧਰ ਤੇ ਵੱਡੀਆਂ ਰੈਲੀਆਂ ਹੁੰਦੀਆਂ ਨੇਗੀਆਂ।
ਹੂੰ
ਅੱਜ ਉੱਥੇ ਹਰਪਾਲ ਚੀਮੇ ਉਹਨਾਂ ਨੇ ਆਉਣਾ ਹੈਗਾ।
ਹੂੰ
ਪਰ ਇਹ ਜੇ ਮੰਨ ਲਾ ਵੀ ਆਪਾਂ ਮਾੜਾ ਵੀ ਨਹੀਂ ਮਾੜਾ ਕਹਿੰਦੇ ਇਹਨਾਂ ਨੂੰ, ਕੁਛ ਕੰਮ ਇਹਨਾਂ ਨੇ ਚੰਗੇ ਵੀ ਕੀਤੇ, ਕੁਛ ਮਾੜੇ ਵੀ ਕੀਤੇ ਆ।
ਠੀਕ ਆ। ਹੂੰ ਹੂੰ ਹੂੰ
ਪਰ ਮੈਂ ਕਹਿਣਾ ਵੀ ਇਹ ਜਿਹੜੇ ਬਜ਼ੁਰਗ ਆ ਬਾਬਾ ਸੇਵਾ ਸਿੰਘ, ਇਹ ਤੋਂ ਸਿੱਖਣ ਦੀ ਲੋੜ ਹੈਗੀ ਵੀ ਇਹਨੇ ਪਰਜਾ ਲਈ ਕੀਤਾ ਤੇ ਅਸੀਂ ਪਰਜਾ ਲਈ ਕੀ ਕਰ ਰਹੇ ਹਾਂ।
ਸਿੱਖਣ ਦੀ ਲੋੜ ਹੈ। ਹੂੰ ਅਸੀਂ ਪਰਜਾ ਨੂੰ ਲੁੱਟ ਰਹੇ ਹਾਂ
ਇਹ ਜਿਹੜੇ ਉੱਥੇ ਸਿਆਸੀ ਲੀਡਰ ਆਉਂਦੇ ਆ, ਉਹ ਸਿੱਖਣ ਬਾਈ ਹਨਾ।
ਬਈ, ਇਹ ਤਾਂ ਗੱਲ ਹੈ। ਤੇ ਆਹ ਦਿਖਾਈ ਧਰਮੇ, ਜਿਵੇਂ ਨਾ ਬਈ ਤੇਰੇ ਤੋਂ ਗੱਲ ਜ਼ਿਆਦਾ ਹੀ ਨਾ ਡਾਕਟਰ, ਮੈਂ ਇੱਕ ਗੀਤ ਦੇ ਵਿੱਚ ਲਿਖਿਆ ਸੀ, ਇੱਕ ਸ਼ਹੀਦ ਭਗਤ ਸਿੰਘ ਦਾ, ਸ਼ਹੀਦ ਭਗਤ ਸਿੰਘ ਦਾ ਗੀਤ ਸੀ ਮੇਰਾ।
ਹੂੰ ਹੂੰ ਉਹ ਵੀ ਦਿਖਾਉਂਦੇ ਆ। ਹੂੰ ਹੂੰ
ਕਹਿੰਦਾ ਉਹਦੇ ਸੁਪਨੇ ਸੋਚਾਂ ਤੇ ਨੇਤਾ ਆਹ ਨੇ ਫੁੱਲ ਚੜਾਉਂਦੇ, ਉਹਦੀ ਨਗਰੀ ਵਿੱਚ ਜਾ ਕੇ ਤੋਹਮਤਾਂ ਇੱਕ ਦੂਜੇ ਤੇ ਲਾਉਂਦੇ, ਉਹਨੂੰ ਭੁੱਲ ਹੀ ਜਾਂਦੇ ਨੇ ਚੇਤੇ ਰੱਖਦੇ ਨਹਿਰੂ ਗਾਂਧੀ, ਮੇਰੇ ਵੀਰ ਭਗਤ ਸਿੰਘ ਨੂੰ ਕਾਹਤੋਂ ਭੁੱਲਦੀ ਦੁਨੀਆ ਜਾਂਦੀ।
ਹਾਂ ਬਿਲਕੁਲ, ਹਾਂ
ਵੀ ਉਹ ਉਹਦੀ ਜੋ ਜਿੱਥੇ ਉਹਦੇ ਪਿੰਡ ਜਾ ਕੇ ਨਾ, ਉੱਥੇ ਵੀ ਸਰਕਾਰਾਂ ਇੱਕ ਦੂਜੇ ਨੂੰ ਭੰਡੀ ਜਾਂਦੇ ਨੇ ਯਾਰ।
ਹਾਂ ਹੂੰ ਭੰਡੀ ਜਾਂਦੇ ਆ। ਅੱਜ ਵੀ ਦੇਖ ਲਈ, ਇੱਥੇ ਆ ਕੇ ਭੰਡਣਗੇ ਹਨਾ, ਬਾਬਾ ਸੇਵਾ ਸਿੰਘ ਦੇ ਪਿੰਡ ਆ ਕੇ ਵੀ।
ਹਾਂ ਲੈ ਹਾਂਜੀ,
ਤੇ ਪਰ ਐ ਨਹੀਂ ਦੇਖਦੇ ਵੀ ਉਹ ਵਿਅਕਤੀ ਦੀ ਵੀ ਦੇਣ ਕੀ ਆ ਸਮਾਜ ਨੂੰ ਤੇ ਅਸੀਂ ਕੀ ਕਰ ਰਹੇ ਹੈਗੇ ਹਨਾ।
ਵੀ ਉਹਦੀ ਦੇਣ ਕੀ ਹੈ, ਉਹਦੀ ਸੋਚ ਕੀ ਸੀ, ਅਸੀਂ ਕੀ ਕਰ ਰਹੇ ਹਾਂ
ਤੇ ਆ ਵੀ ਬਾਈ ਇਹ ਵਿਭਾਗ ਕੋਲੇ ਆ ਗਈ, ਇੱਥੋਂ ਕੋਈ ਬੂਟਾ ਵੱਢ ਨਹੀਂ ਸਕਦੇ ਆਪਾਂ, ਨਾ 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 ਨਾ, ਕੋਈ ਮਜਾਲ ਹੀ ਨਹੀਂ।
ਬਈ। ਇਹਦਾ ਇਹਦਾ ਏਰੀਆ ਕਿੰਨਾ ਹੋਣਾ? ਅੱਛਾ, ਹੋਰ ਕੋਈ ਬੂਟਾ ਨਹੀਂ ਬਟ। ਓਕੇ ਓਕੇ
ਅੱਛਾ, ਆ ਹੁਣ ਤਾਂ ਬੂਟੇ ਝੜ ਗਏ ਹਨਾ, ਇਹ ਨਾ ਆ ਪੱਤਝੜ ਜੇ ਹੋਈ ਹੋਈ ਹੈਗੀ ਹੁਣ।
ਹਾਂ ਹੂੰ ਹੂੰ ਹੂੰ
ਇਹ ਮਾਰਚ ਦੇ ਮਹੀਨੇ ਦੇ ਵਿੱਚ ਗੁਲਾਬੀ ਜਿਹੇ ਫੁੱਲ ਹੋ ਜਾਂਦੇ ਆ। ਬਹੁਤ ਲੋਕ ਇੱਥੇ ਆ ਕੇ ਸਟੋਰੀਆਂ ਪਾਉਂਦੇ ਆ, ਜਿਹੜੇ ਦੂਰੋਂ ਆਉਂਦੇ ਹੈਗੇ।
ਅੱਛਾ, ਦੂਰੋਂ ਆਉਂਦੇ ਆ।
ਉਹੀ ਗੱਲ ਪੁਰਾਣੀ ਕਿ ਇੱਥੇ ਆ ਕੇ ਸਕੂਨ ਮਿਲਦਾ, ਉਹ ਗੱਡੀਆਂ ਸਾਈਡ ਤੇ ਲਾ ਲੈਂਦੇ ਆ ਬਾਈ, ਇੱਥੇ ਆ ਕੇ ਫੋਟੋਆਂ।
ਹਾਂ ਵੀ ਇਹ ਇਹਦਾ ਬਈ ਉਹ ਇਹ ਇਹਦਾ ਏਰੀਆ ਕਿੰਨਾ ਹੋਣਾ ਇਹ ਮਤਲਬ ਨਹਿਰੀ ਕੋਠੀ ਨੂੰ?
ਬਈ ਕੋਈ ਯਾਦ ਚੇਤੇ ਨਹੀਂ ਗਾ ਯਾਰ, ਬਹੁਤ ਜ਼ਿਆਦਾ।
ਕਾਫੀ ਜ਼ਿਆਦਾ ਲੰਮਾ ਚੌੜਾ ਜੰਗਲ ਹੈ ਇੱਕ, ਹਨਾ?
ਆਹ ਦੇਖ ਲੈ ਜੰਗਲ ਹੀ ਆ, ਜਿਹਨੇ ਸ਼ਾਮ ਨੂੰ ਲੰਘਣਾ ਬਾਈ ਜਾਂ ਤਲੀ ਤੇ ਧਰ ਕੇ ਲੰਘਦੇ ਆ।
ਸਹੀ ਗੱਲ। ਹਾਂ ਦੇਖੋ, ਉਹ ਤੇ ਮੋਰ ਇੱਕ ਹੋਰ ਦਿਸ ਗਿਆ ਮੈਨੂੰ,
ਬਥੇਰੇ ਆ ਬਾਈ ਇੱਥੇ ਇਹੋ ਜਿਹੇ ਜਾਨਵਰ।
ਤਾਂ ਪਲਿਆ ਹੋਇਆ ਮੋਰ ਆ ਬਈ ਚੰਗਾ ਤਰ੍ਹਾਂ। ਉਹ ਦੇਖੋ, ਦੇਖ ਡਾਕਟਰ, ਉਹ ਆਜੂ ਕੈਮਰੇ ਦੀ ਪਕੜ ਚ।
ਹੂੰ ਹੂੰ ਦੂਰ ਹੈਗਾ, ਜੰਗਲ ਦੇ ਵਿੱਚ ਦੂਰ ਹੈਗਾ, ਨਹੀਂ ਆਉਣਾ, ਨਹੀਂ ਆਉਣਾ।
ਉਹ ਫਿਰਦਾ ਦੂਰ ਹੈ। ਚਲ ਹਾਂ, ਅੱਜ ਆਪਾਂ ਆਹ ਬਿਲਡਿੰਗ ਵੀ ਦੇਖਦੇ ਹਾਂ, ਫਿਰ ਇਹ ਤੋਂ ਬਾਅਦ ਫਿਰ ਮਿੱਤਰੋ ਇਜਾਜ਼ਤ ਲਵਾਂਗੇ ਤੁਹਾਨੂੰ ਨਾ, ਫਿਰ ਹੋਰ ਕਿਸੇ ਚੀਜ਼ ਦੇ ਦਰਸ਼ਨ ਕਰਵਾਵਾਂਗੇ, ਹਨਾ।
ਚੱਲ ਆਇਆ, ਆ ਜਾਓ ਆ ਜਾਓ, ਇੱਧਰ ਵੀ ਦੇਖ ਲਓ। ਹਾਂ
ਤੇ ਬਈ ਇਹ ਵੀ ਨਾ ਆਪਾਂ ਕਰਿਆ ਕਰੀਏ ਯਾਰ ਨਾਲ ਦੀ ਨਾਲ, ਹਨਾ।
ਹੂੰ ਕੋਈ ਗੱਲ ਨਹੀਂ, ਇਹ ਤਾਂ ਸਾਡੇ ਏਰੀਆ 'ਚ ਬਹੁਤ ਆ ਬਈ।
ਸਹੀ।
ਇਹ ਕਹੇ ਇੱਕ ਦੱਦਾਹੂਰ ਦੀ ਕੋਠੀ ਆ, ਚੱਕ ਦਾ ਪੁਲ ਆ, ਉੱਥੇ ਹੈਗੇ ਪੁਰਾਣੇ ਘਰਾਟ ਹੈਗੇ ਆ ਬਈ।
ਹਾਂ, ਓਕੇ। ਆ ਉਹਦੇ ਵਿੱਚ ਦੇਖੀ ਜਾ ਕੇ ਕਿ ਨਾ ਵੜੀਏ
ਜਾ ਕੇ ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਰਿਸਕ ਲੈ ਕੇ ਕੁਛ ਮਰਜ਼ੀ ਕਰ ਲੈ, ਇੱਥੇ ਰਿਸਕ ਲੈਣਾ ਹੀ ਪੈਣਾ।
ਵੀ ਉਦਾਂ ਨਹੀਂ। ਹਾਂ,
ਐ ਨਹੀਂ ਹੈਗਾ ਮੈਂ ਤੇਰੀ ਗਾਰੰਟੀ ਚੱਕ ਲਾਂ, ਕੁਛ ਨਹੀਂ ਹੁੰਦਾ, ਇਹਦਾ ਕੀ ਪਤਾ ਇੱਟ ਕਦੋਂ ਡਿੱਗ ਪਈ।
ਵੀ ਕਦੇ ਵੀ ਵੀ ਡਾਟ ਕਿਤੇ ਸਿਰ 'ਚ ਵੱਜੇ।
ਹਾਂ
ਚੱਲ ਦੇਖੀ ਜਾਂਦਾ ਬਈ, ਐਂ ਤਾਂ ਫਿਰ ਹੁਣ ਕਰਨਾ ਹੀ ਪੈਣਾ ਆ।
ਆਜੋ, ਲੈ ਲਿਆ ਰਿਸਕ ਮੰਨ ਲਓ।
ਦੇਖ, ਸਹੀ ਗੱਲ ਆ
ਚੱਕ ਡਾੜ ਕਿੰਨੇ ਫੁੱਟ ਦੀ ਹੋਊਗੀ ਇਹ? ਤਿੰਨ ਫੁੱਟ ਦੀ ਹੈਗੀ, ਵੱਧ ਆ, ਚਾਰ ਦੀ ਹੋਊਗੀ ਹਨਾ।
ਬਈ, ਚਾਰ ਦੀ ਹੋਊ ਘੱਟ ਤੋਂ ਘੱਟ। ਤੂੰ ਆ ਦੇਖਾ ਗਾਡਰ ਤਾਂ ਦੇਖ ਯਾਰ ਕਿਹੋ ਜਿਹੇ ਹੋਣੇ ਆ।
ਹਾਂ
ਆਪਣੇ ਤਾਂ ਕਹਿੰਦੇ ਆ ਪੈਂਤੀ ਕਿਲੋਮੀਟਰ ਦੀ ਪੈਂਤੀ ਕਿਲੋ ਦੀ ਗਾਡਰ ਹੀ ਆ। ਤੇ ਆਹ ਦੇ ਆ ਬਈ, ਇਹ ਆਲਾ ਹੋਊ ਉਦੋਂ ਦਾ, ਹਨਾ।
ਹਾਂ
ਇਹ ਕੋਈ ਚੀਜ਼ ਹੋਊ।
ਹਾਂ ਇਹ ਇਹ ਲੂੰਬਾ ਹੈਗਾ ਬਈ, ਇਹ ਵੀ ਅਸਲ ਦੇ ਵਿੱਚ।
ਅਸਲ ਨੂੰ ਇਹ ਇਹ ਇਹਨੂੰ ਆਲੇ ਹੀ ਕਹਿੰਦੇ ਆ।
ਹਾਂ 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 ਆਲਾ ਜਿਵੇਂ ਆਪਾਂ ਪੰਜਾਬੀਆਂ ਦੇ ਕਹਿ ਦਿੰਦੇ ਆ,
ਹਾਂ, ਇਹ ਇੱਧਰ ਵੀ ਦੇਖਦੇ ਆ ਕੀ ਆ ਬਾਰੇ।
ਇਹ ਗੋਲੇ ਪਾਏ ਹੋਏ
ਓਏ ਆਹ ਦੇ, ਇਹ ਵੀ ਅੰਗਰੇਜ਼ਾਂ ਵੇਲੇ ਦੇ ਪਾਏ ਹੋਣਗੇ ਬਈ, ਹਨਾ।
ਹੋ ਸਕਦਾ ਬਈ ਇਹ।
ਦੇਖੋ ਧਰਮਿਆ,
ਕਿਉਂ
ਮੇਰੇ ਹਿਸਾਬ ਨਾਲ ਯਾਰ ਆਪਣੇ ਵਾਲੇ ਤਾਂ ਕਦੋਂ ਦਾ ਡਿੱਗ ਪੈਂਦੇ ਬਈ। ਇਹ ਤਾਂ ਯਾਰ ਚੀਜ਼ਾਂ ਕੱਲੇ ਬਈ।
ਆਪਣੇ ਤਾਂ ਸਿਉਂਕ ਹੀ ਲੱਗ ਜਾਣੀ ਸੀ।
ਮਹਾਰਾਜ ਗੱਲ ਪਤਾ ਕੀ ਹੈ, ਉਹ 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 ਭਲਾ ਵੇਲਾ ਸੀ, ਉਦੋਂ ਦਰਖਤ ਵੀ ਯਾਰ ਕਾਮਯਾਬ ਸੀ, ਹਨਾ।
ਹਾਂ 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 ਆਹ ਤੈਨੂੰ ਕਾਹਦਾ ਦਰਖਤ ਲੱਗਦਾ?
ਜੇ ਉਦੋਂ ਬੰਦੇ ਤਕੜੇ ਸੀ ਨਾ, ਉਹ ਚੀਜ਼ਾਂ ਦੇ ਆਪਾਂ ਕਹਦੀ।
ਮੈਨੂੰ ਤਾਂ ਚੀਲ ਲੱਗੀ ਜਾਂਦਾ ਇਹ।
ਇਹ ਹਾਂ, ਇਹ ਸਤੀਰ ਹੈ, ਜਿਵੇਂ ਆਪਣੇ ਸਤੀਰ ਹੁੰਦਾ ਬਈ, ਹਨਾ।
ਹੂੰ ਹਾਂ ਸਤੀਰ, ਚੀਲ ਦਾ ਸਤੀਰ ਲੱਗਦਾ ਇਹ।
ਹਾਂ, ਚੀਲ ਦਾ, ਹਨਾ।
ਹੂੰ
ਤੇ ਆਹ ਦੇਖ ਲੈ ਇੱਧਰ ਵੀ, ਆਹ ਤਾਂ ਕਮਰੇ ਦੀ। ਓਏ ਆਹ ਤੇ ਝਾੜੂ ਝੂੜੂ ਲਾ ਕੇ ਗਿਆ ਕੋਈ ਉਰੇ ਤਾਂ।
ਇਹ ਬੱਕਰੀਆਂ ਵਾਲੇ ਆ ਜਾਂਦੇ ਆ, ਫਿਰ ਉਹ ਬਹਿੰਦੇ ਖੜਦੇ ਇੱਥੇ ਬਈ।
ਹਾਂ, ਆਹ ਤਾਂ ਗੱਲ ਠੀਕ ਆ ਬਈ,
ਲੈ ਲਓ, ਜਿਹਨੇ ਇੱਥੇ ਭਗਤੀ ਕਰਨੀ ਉਹ ਤਾਂ ਇੱਥੇ ਆ ਜਾਵੇ, ਪਰ ਆਪੇ ਆਪਦੇ ਰਿਸਕ ਤੇ, ਸਾਡੇ ਕਹੇ ਤੇ ਨਾ ਆਵੇ ਹਨਾ।
ਸਹੀ ਗੱਲ ਆ।
ਦੇਖ ਕਿੰਨੀ ਸਫਾਈ ਆ।
ਹੂੰ, ਦੇਖੋ ਧਰਮ, ਝਾੜੂ ਝੂੜੂ ਪੂਰਾ ਲਾਇਆ ਹੋਇਆ ਹੈਂ।
ਉੱਲੂ ਬੈਠੇ ਸੀ। ਹਾਂ ਉਹ ਵੀ ਕਹਿੰਦੇ ਹੋਣਗੇ ਯਾਰ ਪਹਿਲਾਂ ਹੀ ਤਿੰਨ ਚਾਰ ਫਿਰਦੇ ਆ, ਸਾਡਾ ਕੀ ਕੰਮ।
ਆਪਾਂ ਇਹ ਕਹਿੰਦੇ ਹੋਣਗੇ ਆਹ ਉੱਲੂ ਕਿੱਥੋਂ ਆ ਗਏ, ਆ ਇਹ ਵੀ ਕਹਿੰਦੇ ਹੋਣੇ ਹਨਾ।
ਉਹੀ ਤਾਂ ਗੱਲ ਆ। ਤੇ ਇੱਧਰ ਨਹਿਰ ਆ ਗਈ ਬਾਈ, ਬੜਾ ਵਧੀਆ ਸਕੂਨ ਆਉਂਦਾ।
ਹੂੰ, ਤੇ ਆਹ ਤਾਂ ਨਹਿਰ ਵੀ ਦਿਖਾਈ ਲੈ ਮਿੱਤਰੋ, ਚੱਲਦੀਆਂ ਨਹਿਰਾਂ ਤਾਂ ਤੁਸੀਂ ਨੇ ਬੜੀਆਂ ਦੇਖੀਆਂ ਨੇ ਯਾਰ।
ਹਾਂ ਬੰਦ ਨਹਿਰ, ਇਹ ਬੰਦੀ ਆਈ ਹੋਈ ਹੈ ਨਹਿਰ ਦੀ।
ਅੱਜ ਨਾ ਤੁਹਾਨੂੰ ਦਿਖਾਉਣੇ ਆ ਵੀ ਅਸਾਂ ਬੰਦੀ ਹੋਈ ਆ ਵੀ ਨਹਿਰ ਦਾ ਏਰੀਆ ਕੀ ਆ, ਹਨਾ, ਤੁਹਾਨੂੰ ਦਿਖਾਉਣੇ ਆ।
ਹੂੰ ਹਾਂ
ਆ ਇੱਥੇ ਬਈ ਅੰਗਰੇਜ਼ ਬਾਲਟੀ ਭਰ ਕੇ ਪਾਣੀ ਦੀ ਨਹਾਉਂਦੇ ਹੋਣਗੇ ਯਾਰ।
ਹੋਰ
ਆਹ ਦੇ ਆਹ ਫਰਸ਼ ਤੇ ਨਾ ਦੇਖੀ, ਹਨਾ।
ਇੱਥੋਂ ਇੱਥੋਂ ਬਾਲਟੀ ਭਰ ਲੈਂਦੇ ਹੋਣਗੇ, ਇੱਥੇ ਬਹਿ ਜਾਂਦੇ ਹੋਣਗੇ।
ਧਰਮੇ ਇੱਧਰ ਦੀ ਦਿਖਾਓ, ਆ ਦੇਖੋ, ਆਹ ਪੱਥਰ ਤੇ ਬਹਿ ਕੇ ਇੱਥੇ ਬਾਲਟੀ ਰੱਖ ਕੇ ਅੰਗਰੇਜ਼ ਨਹਾਉਂਦੇ ਹੋਣਗੇ ਉਸ ਸਮੇਂ 'ਚ ਬਈ।
ਹਾਂ ਹਾਂ
ਮੈਨੂੰ ਤਾਂ ਇਹ ਲੱਗਦਾ ਵੀ ਬਾਕੀ ਆਪਾਂ ਕਹਿ ਨਹੀਂ ਸਕਦੇ, ਮਤਲਬ ਮੈਂ ਇੱਕ ਆਪਣੇ ਆਈਡੀਆ ਲਾ ਸਕਦੇ ਆ, ਆਈਡੀਆ।
ਹਾਂ ਹੋ ਸਕਦਾ ਆਨੋ। ਹਾਂ ਵੈਸੇ ਯਾਰ ਉਹ ਮੇਰੇ ਹਿਸਾਬ ਨਾਲ ਤਾਂ ਜਿਵੇਂ ਹੁਣ ਆਪਣੇ ਬਾਹਰ ਬੰਦੇ ਗਏ, ਉਹ ਤਾਂ ਕਹਿੰਦੇ ਨਹਾਉਂਦੇ ਨਹੀਂ ਗੋਰੇ ਤਾਂ, ਪਰ ਆਪਾਂ ਇੱਥੋਂ ਲਾ ਲੈਂਦੇ ਆ ਵੀ ਨਹਾਉਂਦੇ ਤਾਂ ਹੋਣਗੇ, ਪਰ ਹਫ਼ਤੇ ਬਾਅਦ ਨਹਾਉਂਦੇ ਹੋਣਗੇ।
ਨਹਾਉਂਦੇ ਤਾਂ ਹੋਣਗੇ ਯਾਰ। ਆ ਆ ਆ ਦੇਖੋ ਮਿੱਤਰੋ ਨਹਿਰ, ਹਨਾ। ਤੂੰ ਡਾਕਟਰ ਹੁਣ ਇਹ ਦੇਖੋ ਵੀ ਇਹਦੇ ਵਿੱਚ ਇੱਥੇ ਤੱਕ ਉਹ ਸਾਹਮਣੇ ਦਿੰਦੀ ਆ, ਇੱਥੇ ਤੱਕ ਪਾਣੀ ਹੁੰਦਾ ਵੀ ਯਾਰ ਕਿੰਨਾ ਐਸਟੀਮੇਟ ਲਾ ਸਕਦੇ ਆਪਾਂ ਕਿੰਨਾ ਪਾਣੀ ਹੋਊਗਾ ਨਹਿਰ 'ਚ?
ਹੂੰ ਬਾਲਾ ਕਿਊਸਕ ਪਾਣੀ ਆਂਦਾ ਬਾਈ ਯਾਰ, ਬਾਲਾ ਯਾਰ।
ਹਾਂ, ਬੜਾ ਪਾਣੀ ਜਿਹੜਾ ਹਨਾ ਸਾਡੇ ਖੇਤਾਂ ਤੱਕ ਪਹੁੰਚਦਾ, ਦੇਖ ਲਓ ਇੱਥੋਂ ਦੀ ਲੰਘ ਕੇ ਬਾਕੀ।
ਜਿਹੜੀਆਂ ਝੀਲਾਂ ਨੇ ਉਹ ਨਹਿਰ ਤੋਂ ਨਿੱਕਾ ਉਹ ਹੁੰਦੀਆਂ ਬਈ, ਆਹ ਪਾਣੀ ਨਾਲ ਝੀਲਾਂ ਚੱਲਦੀਆਂ ਬਠਿੰਡੇ ਵਾਲੀਆਂ।
ਹਾਂ,
ਉਹ ਇੱਕ ਗਾਣਾ ਨਹੀਂ ਆਇਆ, ਪਾ ਦੇਵੇ ਮਾਈਆ।
ਅੱਛਾ, ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇ ਵੀ ਮਾਈਆ,
ਇੱਥੋਂ ਆਹ ਨਹਿਰ ਦਾ ਪਾਣੀ ਆ ਜਿਹੜਾ ਇਹ ਉੱਥੇ।
ਹਨਾ। ਹੁਣ ਗੱਲ ਕਰ ਆਪਣੀ ਵੀਡੀਓ ਵਾਲੀ ਲੰਮੀ ਵਗ ਜੂ, ਹੁਣ ਤੁਹਾਨੂੰ ਇਹ ਵੀ ਦਿਖਾ ਦਿੰਦੇ ਵੀ ਇਹਦੇ ਵਿੱਚ ਕਿੰਨੇ ਜਨੌਰਾਂ ਦੇ ਹੱਡ ਪਏ ਆ।
ਹਾਂ ਹਾਂ।
ਸਾਡੇ ਲੋਕ ਨਾ ਬਈ ਫਿਤਰ ਦਾ ਲੋਕ ਪਾਣੀ ਨੂੰ ਸਾਂਭ ਨਹੀਂ ਰਹੇ। ਇਹ ਨਾ ਕੋਈ ਪਸ਼ੂ ਮਰ ਜੇ, ਟੋਆ ਪੱਟਣ ਤੋਂ ਡਰ ਜਾਂਦੇ ਆ ਯਾਰ, ਨਹਿਰਾਂ 'ਚ ਸਿੱਟ ਦਿੰਦੇ ਆ ਬਈ, ਨਹਿਰ 'ਚ ਲਾ ਜਾਂਦੇ ਆ ਯਾਰ।
ਪਾਣੀ। ਹਾਂ, ਨੇਰੇ ਨੇਰੇ ਨਹਿਰ 'ਚ ਹੀ ਲਾ ਜਾਂਦੇ ਆ ਯਾਰ। ਜੇ ਕੁੱਤਾ ਬਿਮਾਰ ਹੋ ਗਿਆ, ਮਰ ਗਿਆ, ਉਹ ਵੀ ਜੇ ਨਹਿਰ 'ਚ ਉਹ ਕਰ ਦਿੰਦੇ, ਉਹ ਗਲਤ ਗੱਲ ਆ ਬਈ ਅਸਲ ਦੇ ਵਿੱਚ।
ਇਹ ਇਹ ਹੋਰ ਉਹਨੂੰ ਨਹਿਰਾਂ 'ਚ ਯਾਰ, ਇਹ ਬਈ ਯਾਰ ਪਸ਼ੂਆਂ ਦੇ ਵਾਸਤੇ ਸਿੱਟਣ ਵਾਸਤੇ ਨਹੀਂ ਯਾਰ, ਹਨਾ।
ਹੂੰ।
ਤੇ ਤੁਹਾਨੂੰ ਦਿਖਾ ਵੀ ਦਿੰਦੇ ਆ ਉਹ ਅੱਗੇ ਨਾ, ਮੈਂ ਤੁਹਾਨੂੰ ਦਿਖਾਉਣਾ ਯਾਰ, ਪਸ਼ੂਆਂ ਦੇ ਪ੍ਰੋਪਰ ਉਹਨੇ ਉਹਨੇ ਹੱਡ ਪਏ ਆ, ਹਨਾ।
ਪਏ ਹੈਗੇ ਬਾਈ ਉਹ, ਇਹ ਤਾਂ ਡੈੱਡ ਬੋਡੀਆਂ ਬਹੁਤ ਲੰਘਦੀਆਂ ਨੇਗੀਆਂ।
ਹੋਰ ਹਾਂ, ਡੈੱਡ ਬੋਡੀਆਂ ਉਰੋਂ ਦੀ ਯਾਰ, ਲੋਕਾਂ ਨੇ ਪਤਾ ਨਹੀਂ ਬਈ ਯਾਰ।
ਹੂੰ, ਉਹ ਚਲੋ ਬਾਈ ਬੰਦਾ ਮਰਨ ਨੂੰ ਤਾਂ ਕਿਹਦਾ ਜੀ ਕਰਦਾ, ਕੋਈ ਬਾਹਲੀ ਵੱਡੀ ਸਮੱਸਿਆ 'ਚ ਆ ਜਾਂਦਾ ਬੰਦਾ, ਉਦੋਂ ਚਲਿਆ ਜਾਂਦਾ ਹਨਾ। ਗਲਤ ਸਟੈਪ ਆ, ਪਰ ਆਪਾਂ ਨਹੀਂ ਕਹਿੰਦੇ ਵੀ ਇਹ ਐਂ ਕਰਨਾ ਚਾਹੀਦਾ, ਕਿਉਂਕਿ ਗੁਰਬਾਣੀ ਕਹਿੰਦੀ ਆਤਮਘਾਤੀ ਜਗਤ ਕਸਾਈ, ਜਿਹੜਾ ਬੰਦਾ ਆਪਣੇ ਆਪ ਮਤਲਬ ਹੱਤਿਆ ਕਰਦਾ ਉਹ ਸਾਰੇ ਜਗਤ ਦਾ ਕਸਾਈ ਹੈਗਾ।
ਹਾਂ ਬਿਲਕੁਲ ਬਿਲਕੁਲ, ਹਨਾ। ਅੱਛਾ ਵੀ ਮਤਲਬ ਮਰਨਾ ਵੀ ਇੱਕ ਬਹੁਤ ਵੱਡਾ ਗੁਨਾਹ ਪਾਪ ਹੈ, ਬਹੁਤ ਵੱਡਾ ਪਾਪ ਹੈ, ਹਨਾ।
ਗੁਰਬਾਣੀ ਇਹ ਗੱਲ ਕਹਿੰਦੀ ਹੈਗੀ ਜੇ ਆਪਾਂ ਗੁਰਬਾਣੀ। ਹਾਂ, ਬਾਹਲਾ ਵੱਡਾ ਪਾਪ ਆ ਬਾਈ, ਬਾਹਲਾ ਵੱਡਾ ਪਾਪ ਆ। ਆਪਣੇ ਇੰਡੀਆ ਕਾਨੂੰਨ ਦੇ ਅਧੀਨ ਵੀ ਆਉਂਦਾ ਇਹ।
ਅੱਜ ਮੈਂ ਤਾਂ ਨਾ ਡਾਕਟਰ ਆ ਮੈਂ ਤਾਂ ਡਾਕਟਰ ਪਹਿਲਾਂ ਨਹਿਰ ਦੇ ਵਿੱਚ ਐਵੇਂ ਕਹਦੀ ਨਾ ਬਈ, ਐ ਜਦੋਂ ਮੈਂ ਤੁਹਾਡੀ ਵੇਟ ਕਰ ਰਿਹਾ ਸੀ ਨਾ, ਮੇਰਾ ਟਾਈਮ ਜਾਣਾ ਉੱਥੇ ਲੰਘੇ, ਮੈਂ ਗੱਡੀ ਲਾ ਕੇ ਸਾਈਡ ਤੇ ਮੈਂ ਨਹਿਰ 'ਚ ਉਤਰ ਗਿਆ।
ਹੂੰ। ਹਾਂ ਹਾਂ
ਮੈਂ ਕਿਹਾ ਮੈਨੂੰ ਆਹ ਚੀਜ਼ਾਂ ਕਰਕੇ ਬੜਾ ਸਕੂਨ ਆ, ਹਨਾ, ਵੀ ਇੱਥੇ ਨਾ ਯਾਰ ਮੈਨੂੰ ਬੜਾ ਆਨੰਦ ਆਉਂਦਾ ਨਹਿਰਾਂ ਤੇ ਘੁੰਮ ਫਿਰ ਕੇ।
ਹਾਂ।
ਮੈਂ ਪੈਦਲ ਤੁਰਨ ਦਾ ਬੜਾ ਸ਼ੌਕੀਨ ਆ ਯਾਰ ਮੈਨੂੰ।
ਆ ਨਾ ਬਾਈ ਅਸਲ ਦੇ ਵਿੱਚ ਨਾ ਜਿਵੇਂ ਇੱਥੋਂ ਨਹਿਰ ਚੋਂ ਪਾਣੀ ਲੈਣਾ, ਇਹ ਉਹ ਟਾਈਮ ਦੀ ਇਹ ਪੌੜੀਆਂ ਨੇਗੀਆਂ।
ਕੋਈ ਪੌੜੀ
ਹਾਂ, ਇਹ ਪੌੜੀ ਹੈਗੀ ਤੇ ਹੁਣ ਤਾਂ ਚਲਾ ਦਬ ਗਈ, ਕੁਛ ਟੁੱਟ ਭੱਜ ਗਈ, ਨਹੀਂ ਪਹਿਲਾਂ ਇਹ ਉਹ ਆ ਗਈ ਐ, ਉੱਥੇ ਜਾ ਕੇ ਐ ਪਾਣੀ ਭਰ ਕੇ ਵਾਪਸ ਚੜ ਜਾਂਦੇ ਸੀ।
ਹੂੰ ਆਹ ਦੇਖ ਧਰਮੀ, ਹਾਂ ਇਹ ਆਹ ਦੇਖ, ਆ ਆ ਦੇ ਇਹ ਇਹ ਆਏ ਆ, ਉਹ ਉੱਥੇ ਜਾਊ ਬਈ, ਪਟੜੀ ਨੂੰ ਲੱਗਦੀ ਹੂ।
ਉੱਥੇ ਜਾਂਦੀ ਹੈਗੀ।
ਤੇ ਆਹ ਦੇਖਿਓ, ਆਹ ਦੇ ਸਟੈਪ ਬਣੇ ਹੋਏ, ਸਟੈਪ ਬਣੇ ਹੋਏ ਆ, ਪੌੜੀ ਆ ਯਾਰ, ਹਨਾ।
ਹਾਂ ਹਾਂ ਹਾਂ, ਪੂਰੇ ਸਟੈਪ ਬਣੇ ਹੋਏ ਆ ਬਾਈ ਇਹ। ਹੂੰ ਹੂੰ ਤੇ
ਸਹੀ ਗੱਲ ਆ। ਤੇ ਲੈ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦਿਓ, ਚੰਗੀ ਲੱਗੀ ਤਾਂ ਤੁਹਾਨੂੰ ਨਾ ਕਮੈਂਟ ਕਰਕੇ ਦੱਸਿਓ ਵੀ ਯਾਰ ਇਸ ਤਰ੍ਹਾਂ ਦੀ ਵੀਡੀਓ ਅਸੀਂ ਕਰਿਆ ਕਰੀਏ ਜਾਂ ਨਾ ਕਰਿਆ ਕਰੀਏ, ਹਨਾ।
ਹਾਂ, ਤੇ ਨਾਲੇ ਜੇ ਕਿਸੇ ਦੇ ਹੋਰ ਕੋਲੇ ਲੋਕੇਸ਼ਨ ਪਈ ਆ, ਅਸੀਂ ਉੱਥੇ ਵੀ ਆ ਜਾਂਗੇ।
ਨਵੀਂ ਤੋਂ ਨਵੀਂ ਹਾਂ ਜ਼ਰੂਰ ਦੱਸਿਓ ਯਾਰ।
ਦੱਸ ਦਿਓ ਆਪਦੇ ਏਰੀਏ ਦੇ ਵਿੱਚ ਵੀ ਇੱਥੇ ਆ ਲੋਕੇਸ਼ਨ ਪਈ ਆ, ਅਸੀਂ ਆਵਾਂਗੇ ਯਾਰ, ਮੈਂ ਲੈ ਆਉਂਗਾ ਭੱਟੀ ਨੂੰ ਨਾਲ, ਧਰਮੇ ਨੂੰ, ਸਾਰਿਆਂ ਨੂੰ ਖਿੱਚ ਲਿਆਉਂਗਾ, ਕੋਈ ਚੱਕਰ ਹੀ ਨਹੀਂਗਾ ਬਾਈ।
ਹਾਂ ਸਹੀ ਗੱਲ, ਅਸੀਂ ਆਵਾਂਗੇ ਯਾਰ। ਅਸੀਂ ਨਾ ਇਹ ਚੀਜ਼ਾਂ ਸਕੂਨ ਦਿੰਦੀਆਂ ਨੇ ਬਾਈ, ਬੜੇ ਲੋਕ ਲੋਕ ਇਹ ਚੀਜ਼ਾਂ ਦੇਖਣ ਨੂੰ ਤਰਸੇ ਹੋਏ ਆ।
ਹਾਂ ਬਿਲਕੁਲ ਬਿਲਕੁਲ।
ਅਸੀਂ ਯਾਰ ਜੇ ਸਾਡੇ ਇੱਕ ਨਿੱਕੇ ਜਿਹੇ ਨਾ ਉਪਰਾਲੇ ਦੇ ਨਾਲ ਲੋਕ ਇਹ ਚੀਜ਼ਾਂ ਦੇਖ ਲੈਣ ਤਾਂ ਸਾਨੂੰ ਮਤਲਬ ਬੜਾ ਵੱਡਾ ਸਕੂਨ ਆ ਜ਼ਿੰਦਗੀ ਦਾ, ਹਨਾ।
ਹੂੰ। ਹਾਂ, ਬਸ ਸਕੂਨ ਹੀ ਆ, ਪੈਸਾ ਤਾਂ ਉਹੀ ਮਾਰਾ ਬਥੇਰਾ ਦੇਈ ਜਾਂਦਾ ਗਾ, ਵਾਧੂ ਦਿੰਦਾ ਗਾ।
ਹਾਂ ਸਹੀ ਗੱਲ ਹੈ, ਸਹੀ ਗੱਲ ਹੈ। ਹਾਂ ਵੀਡੀਓ ਧੰਨਵਾਦ ਸੱਜਣੋ, ਕਰ ਦਿਓ ਸ਼ੇਅਰ ਜੀ, ਮਿਹਰਬਾਨੀ।
ਧੰਨਵਾਦ ਜੀ, ਓਕੇ।